ਨਾ ਮੇਰੀ ਗੱਲ ਸੁਣ, ਤੁਸੀਂ ਕਿਵੇਂ ਲਾ ਕੇ ਖਾਣੂ, ਉਵੇਂ ਲਾ ਕੇ ਖਾਊਂਗੀ। ਛੱਡ ਇੱਧਰ ਪਰਾਤ।
ਆਏ ਕਿਵੇਂ ਖਾਏਂਗੀ?
ਕਿਆ ਕਰਦੀਆਂ ਅਸੀਂ ਤਾਂ 35 ਜੀ ਪਾਲਦੀਆਂ ਘਰ ਦੇ, ਪੈਂਤੀਆਂ ਦਾ ਢਿੱਡ ਭਰਦੀਆਂ ਅਸੀਂ।
ਤੇ ਪਾਲੇ ਤੇ ਨਾ ਭਰਿਆ ਕਰੋ, ਮੈਂ ਤੁਹਾਨੂੰ ਕਹਿੰਦੀ ਹੁੰਨੀ ਉਹਨਾਂ ਦਾ ਢਿੱਡ ਭਰੋ, ਤੁਸੀਂ ਪਤਾ ਨਹੀਂ ਕਿਉਂ ਗੋਲੇ ਧੰਦੇ ਕਰਦੀਆਂ ਫਿਰਦੀਆਂ। ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ ਵੀ ਕਰੋ ਕੰਮ।
ਖਾ ਲੈਣਗੇ ਜਵਾਕ ਜੇ, ਅੱਜ ਛੁੱਟੀ ਆ, ਘਰੇ ਆ।
ਓਹੋ ਦੀਦੀ, ਕੀ ਕਰੀ ਜਾਂਦੇ ਹੋ ਤੁਸੀਂ?
ਪਾਸਤਾ ਬਣਾਈ ਜਾਨੀ ਆ।
ਪਾਸਤਾ ਤੇ ਇਧਰਲੇ ਪਾਸੇ ਚਾਹ ਰੱਖੀ ਬੈਠੇ ਹੋ।
ਹਾਂ, ਕਿਉਂ, ਕਿਵੇਂ ਸੀ?
ਮੈਂ ਕਹਿੰਦੀ ਸੀ ਜੇ ਤੁਸੀਂ ਪਾਸਤਾ ਠਹਿਰ ਠਹਿਰ ਕੇ ਜੇ ਬਣਾ ਲੈਂਦੇ।
ਲੈ ਹੁਣ ਤਾਂ ਇਹਦੇ ਚ ਮਾੜਾ ਜਿਹਾ ਟਾਈਮ ਲੱਗੂਗਾ। ਕਿਉਂ, ਕੀ ਗੱਲ?
ਮੈਂ ਨਾ ਚੌਲ ਰੱਖਣੇ ਸੀਗੇ, ਸਾਰੀ ਤਿਆਰੀ ਮੈਂ ਕਰੀ ਬੈਠੀ ਆ ਤੇ ਮੈਂ ਕਿਹਾ ਚੱਲ ਮੈਂ ਰੱਖਦਾ, ਛੇਤੀ ਬਣ ਜਾਣਗੇ, ਮੈਨੂੰ ਬਾਹਲੀ ਭੁੱਖ ਲੱਗੀ ਪਈ ਆ।
ਤਾਂ ਆ ਤੇਰੇ ਲੰਘਣਾ ਨਹੀਂ?
ਨਾ ਨਾ, ਪਾਸਤੇ ਨੂੰ ਮੇਰਾ ਮਨ ਨਹੀਂ ਕਰਦਾ, ਬਸ ਰਾਈਸ ਜੇ ਖਾਣ ਦਾ ਹੀ ਮਨ ਸੀ ਮੇਰਾ ਤਾਂ।
ਤੇ ਤੂੰ ਤਾਂ ਆਪ ਪੁੱਠੀ ਮਰਦੀ ਐ, ਤੇ ਆ ਜੇ ਖਾ ਲੇਗੀ ਫੇਰ ਕੀ ਹੋ ਜਾਊਗਾ? ਚੌਲ ਹੱਥ ਨੇ ਬਣਾ ਦੂ ਤੈਨੂੰ।
ਅੱਛਾ, ਮੈਂ ਪੁੱਠੀ ਮਾਰਦੀ ਆ ਜੇ ਮੈਂ ਚੌਲ ਖਾਣੇ ਆ ਤੇ ਤੁਸੀਂ ਪਾਸਤਾ ਖਾਣਾ, ਤੁਸੀਂ ਪੁੱਠੇ ਨਹੀਂ ਹੈਗੇ ਹੈ।
ਨਹੀਂ, ਇਹ ਤਾਂ ਜਵਾਕ ਅੱਜ ਘਰੇ, ਜਵਾਕਾਂ ਨੇ ਹੁਣ ਪਾਸਤਾ ਮੰਗ ਲਿਆ।
ਪਾਸਤਾ ਕੱਲ ਨੂੰ ਬਣਾ ਲੈਂਦੇ।
ਨਾਲੇ ਮੇਰੀ ਗੱਲ ਸੁਣ, ਜੇ ਭਾਈ ਤੂੰ ਬਣਾਉਣੇ ਸੀ ਚੌਲ ਐਦੂ ਪਹਿਲਾਂ ਉੱਠਦੀ, ਪਹਿਲਾਂ ਤਾਂ ਤੜਕੋ ਤੜਕੀ ਨਹਾਉਣ ਜਾ ਵੜਦੀ ਐ, ਨਾ ਕੇ ਸ਼ਕੀਨੀ ਲਾਉਣ ਲੱਗ ਜਾਨੀ ਐ।
ਤੇ ਤੁਸੀਂ ਲਾ ਲਿਆ ਕਰੋ, ਤੁਹਾਨੂੰ ਕਿਹੜਾ ਕਿਸੇ ਕੰਜਰ ਨੇ ਰੋਕਿਆ ਵੀ ਸ਼ਕੀਨੀਆਂ ਨਾ ਲਾਓ। ਮੇਰੇ ਘਰ ਵਾਲਾ ਨੌਕਰੀ ਕਰਦਾ, ਨੌਕਰੀ ਮਾੜੀ ਮੋਟੀ ਗੱਲ ਨਹੀਂ ਹੈਗੀ। ਤੁਸੀਂ ਤਾਂ ਖੇਤਾਂ 'ਚ ਖੱਪ ਕੇ ਆ ਗੋਹੇ ਕੂੜੇ ਕਰ ਕਰਕੇ ਘਰੇ ਰੁਲੀਆਂ ਰਹਿੰਦੀਆਂ, ਹੁਣ ਮੈਂ ਉਵੇਂ ਥੋੜੀ ਬਣ ਕੇ ਰਹਿਣਾ।
ਨਹੀਂ ਜੇ ਨੌਕਰੀ ਕਰਦਾ, ਮੇਰੀ ਗੱਲ ਸੁਣ, ਤੜਕੇ ਤੜਕੋ ਤੜਕੀ ਆਪਦਾ ਕੰਮ ਕਰ ਲਿਆ ਕਰ ਚੁੱਲ੍ਹੇ ਤੇ। ਹੁਣ ਚੁੱਲ੍ਹੇ ਤੇ ਦਾਲੇ ਕਿਉਂ ਹੁੰਨੀ ਐ? ਉਹ ਦੂਜਾ ਚੁੱਲ੍ਹਾ ਪਿਆ, ਉਹ ਤੇ ਕੰਮ ਕਰ ਲਾ।
ਹਾਏ ਅੱਛਾ, ਉਹ ਤੇ ਖਪਾ ਮੈਂ। ਜਾ ਜਾ ਕੇ ਤੂੰ ਅੱਗ ਮਚਾ, ਚੱਕ ਕੇ ਇਹਨੂੰ ਕੜਾਈਏ ਜਿਹਨੂੰ ਉਧਰ ਜਾ।
ਆਏ ਕਿਵੇਂ ਚੱਕਾਂ, ਜਦੋਂ ਮੈਂ ਪਹਿਲਾਂ ਬੈਠੀ ਐ, ਮੇਰੀ ਵਾਰੀ ਐ।
ਤੇ ਕੋਈ ਨਹੀਂ, ਫਿਰ ਕੀ ਹੈ ਜੇ ਤੇਰੀ ਵਾਰੀ ਹੈ। ਮੈਨੂੰ ਬਾਹਲੀ ਜ਼ਿਆਦਾ ਭੁੱਖ ਲੱਗੀ, ਜਾਂ ਫਿਰ ਚਾਹ ਬੰਦ ਕਰ ਦੇ, ਇੱਕ ਕੁਛ ਕਰ ਲੈ।
ਆਏ ਕਿਵੇਂ ਬੰਦ ਕਰਦਾ? ਜੇ ਤੇਰਾ ਬੰਦਾ ਮੁਲਾਜ਼ਮ ਲੱਗਿਆ ਨਾ, ਆਪਦੇ ਬੰਦੇ ਨੂੰ ਕਹਿ ਦੇ, ਉਹ ਤੋਂ ਮੰਗਾ ਲਾ ਚੁੱਲ੍ਹਾ।
ਲੈ ਬੰਦੇ ਨੂੰ ਆਖੇ ਕਹਿ ਦੇ, ਐਡੀ ਨਹੀਂ ਗੱਲ ਹੈਗੀ, ਉਹ ਤਾਂ ਮੈਨੂੰ ਵਧੀਆ ਲਿਆ ਦੂ ਚੁੱਲ੍ਹਾ। ਇੱਕ ਤਾਂ ਅਸੀਂ ਮੰਗਾਉਣਾ ਹੁਣ ਇਲੈਕਟ੍ਰੋਨਿਕ ਚੁੱਲ੍ਹਾ, ਠੀਕ ਹੈ, ਤੇ ਦੂਜਾ ਮੰਗਵਾਉਣਾ ਮੈਂ ਉਹ ਨਹੀਂ ਹੁੰਦਾ ਜਿਹਤੇ ਕੱਚ ਜਿਹਾ ਲੱਗਿਆ,
ਲੈ ਹਰਾ ਤਾਂ ਮੈਂ ਪਾਤਾ, ਇੱਕ ਟੋਕਰਾ ਜਿਹਾ ਰਹਿ ਗਿਆ, ਫਿਰ ਰਲਾਉ। ਹਾਏ, ਇਹ ਕਿਵੇਂ ਕੁੱਕੜਾਂ ਵਾਂਗੂ ਲੜੀ ਜਾਂਦੀਆਂ ਨੇ ਕੁੜੇ, ਕੀ ਹੋ ਗਿਆ? ਆ ਮੀਤ ਜੀ ਤਾਂ ਐਡੀ ਹਰਾਮਣ ਹੈਗੀ 24।
ਉਹ ਮੰਗਵਾਉ ਹੁਣ ਮੈਂ।
ਉਹ ਆਂਦੀ ਹੀਰੇ ਲੱਗੇ ਵਾਲਾ ਮੰਗਾ ਲਾ। ਮੰਗਾ ਤਾਂ ਸਹੀ, ਉਹ ਤੇ ਬਣਾ ਤਾਂ ਲਿਆ ਕਰੇਂਗੀ, ਇਹਦੇ ਦਾਲੇ ਹੋ ਜਾਂਦੀ ਐ।
ਕੋਈ ਨਹੀਂ,
ਜਦੋਂ ਭਾਈ ਅਸੀਂ ਵਿਹਲੀਆਂ ਹੁੰਦੀਆਂ ਉਦੋਂ ਤੂੰ ਕੰਮ ਕਰ ਲਿਆ ਕਰ, ਤੂੰ ਵਿੱਚ ਆ ਕੇ ਹੀ ਵੜਨਾ ਹੁੰਦਾ।
ਵਿੱਚ ਆ ਕੇ ਕਿਉਂ ਵੜਨਾ ਹੁੰਦਾ? ਗੱਲ ਇਹ ਕਹੋ ਵੀ ਤੁਸੀਂ ਆਪਦਾ ਬੱਬਰ ਭਰਨਾ ਗਾ, ਖਾ ਖਾ ਕੇ ਦੈਂਗੜੇ ਵਰਗੀਆਂ ਹੋਈਆਂ ਪਈਆਂ ਦੋਨੇ ਭੈਣਾਂ। ਏਕਾ ਕਰ ਲੈਣੀਆਂ ਵੀ ਅਸੀਂ ਸੱਕੀਆਂ ਭੈਣਾਂ ਗੀਆਂ, ਇਹ ਤੀਜੇ ਥਾਂ ਤੇ ਵਿਆਹ ਕੇ ਲਿਆਂਦੀ ਹੈਗੀ, ਬਗਾਨੀ ਹੈਗੀ। ਬਸ ਕਹੋ ਨਾ, ਇਹ ਫਰਕ ਹੈਗਾ, ਹੋਰ ਕੁਛ ਨਹੀਂ। ਐਡਾ ਬੱਬਰ ਉਹਨੇ ਵਧਾ ਰੱਖਿਆ ਖਾ ਖਾ ਕੇ, ਐਡਾ ਤੂੰ। ਬਸ ਮੈਨੂੰ ਨੀ ਕੁਛ ਖਾਣ ਪੀਣ ਦਿੰਦੀਆਂ ਹੈਗੀਆਂ, ਮੈਂ ਸੁੱਕਦੀ ਜਾਂਦੀ ਆ, ਮਸਾਂ ਮਾੜੀ ਜਿਹੀ ਮੋਟੀ ਹੋਈ ਸੀ।
ਨਹੀਂ ਮੇਰੀ ਗੱਲ ਸੁਣ, ਜੇ ਅਸੀਂ ਐਡੇ ਐਡੇ ਬੱਬਰ ਕੀਤੇ ਨਾ, ਤੜਕੇ ਤੋਂ ਖਪਦੀਆਂ, ਸਾਰਾ ਕੰਮ ਕਰਦੀਆਂ, ਤੂੰ ਤਾਂ ਬਸ ਖਾਣ ਵੇਲੇ ਆ ਜਾਨੀ ਐ, ਮੂੰਹ ਪੂੰਝ ਕੇ ਜਾ ਵੜਦੀ ਐ ਵੀ ਬਸ ਢਿੱਡ ਭਰ ਗਿਆ, ਅਸੀਂ ਸਾਰੇ ਟੱਬਰ ਦਾ ਢਿੱਡ ਭਰਨਾ ਹੁੰਦਾ, ਆਏ ਵੀ ਸੋਚਿਆ ਕਰ।
ਆ ਬਾਹਲੇ ਕੰਮ ਕਰਦੇ ਆ ਤਾਂਹੀਓ ਤਾਂ ਬਾਹਲੀਆਂ ਪਤਲੀਆਂ ਨਾ। ਮੈਂ ਕਹਿੰਨੀ ਆ, ਮੈਂ ਤਾਂ ਲਿਆਉਣੀ ਆ ਕੁੱਕਰ ਚੱਕ ਕੇ, ਚਾਹ ਜੀ ਬੰਦ ਕਰ ਬਸ।
ਚੱਲ ਕੋਈ ਆਏ ਕਿਵੇਂ ਬੰਦ ਕਰਾਂ? ਤੂੰ ਆਈ ਫਿਰ, ਮੈਂ ਵੀ ਸ਼ਿੰਦਰ ਨੂੰ ਬੁਲਾਉਣੀ ਆ, ਤੈਨੂੰ ਦੇਊ ਤਨੇਸੜੀ।
ਆਈ ਕਰੋ ਇੱਥੇ ਤੱਕ।
ਸਿੰਘ ਮਿੱਟੀ ਖੜੀ ਰੱਖਦੀ ਹੈਗੀ, ਚੱਕੀ ਰੱਖਦੀ ਐ, ਇਹ ਨਹੀਂ ਲੋਟ ਆਉਂਦੀ ਸਾਥੋਂ। ਆਉਂਦੀ ਆ ਹਰਪ੍ਰੀਤ, ਪਤਾ ਨਹੀਂ ਕਿਸ ਕਿਹਾ ਹੋਊਗਾ ਇਹਨੂੰ, ਇਹ ਵੀ ਆ ਕੇ ਫਿਰ ਮੈਨੂੰ ਦੱਸੂ ਕੀ ਕਹਿੰਦੀ ਹੈ। ਮੈਂ ਟੋਕਰਾ ਭਰ ਲਾਂ।
ਭੈਣੇ।
ਹਾਂ ਭੈਣੇ, ਆ ਜਾ ਹਰਪ੍ਰੀਤ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਤੇ ਆਹ ਟੋਕਰਾ ਜਾਂ ਤਾਂ ਮੈਂ ਪਾ ਦਿੰਨੀ ਆ ਹਰੇ ਦਾ।
ਹਾਂ।
ਤੇ ਤੂੰ ਐਂ ਕਰ, ਨਾਲੇ ਤਾਂ ਮੈਂ ਪਾਸਤਾ ਬਣਾਤਾ, ਨਾਲੇ ਚਾਹ ਬਣੀ ਪਈ ਐ, ਤੂੰ ਖਾ ਲਾ, ਨਾਲੇ ਜਵਾਕਾਂ ਨੂੰ ਦੇ ਦੇ ਪਾ ਕੇ।
ਨਹੀਂ, ਮੇਰੀ ਗੱਲ ਸੁਣ, ਆਹੀ ਇੱਕ ਟੋਕਰਾ ਰਹਿ ਗਿਆ, ਮਹਾ ਭਰ ਕੇ ਹਰਾ ਜਾ ਤਾਂ ਮੈਂ ਰਲਾ ਦਿਆਂ ਦਵਾ ਦਵ, ਕੰਮ ਕਰਕੇ ਵਿਹਲੀਆਂ ਹੋ ਕੇ ਇਕੱਠੀਆਂ ਬਹਿ ਕੇ ਚਾਹ ਪੀਵਾਂਗੇ।
ਨਾਲੇ ਮੇਰੀ ਗੱਲ ਸੁਣ।
ਤੇ ਉਹ ਕੀ ਹੋ ਗਿਆ? ਉਹ ਲੜੀ।
ਹੋਣਾ ਕੀ ਐ?
ਹਾਂ।
ਤੈਨੂੰ ਪਤਾ ਹੀ ਐ ਮਹਾਰਾਣੀ 12 ਵਜੇ ਉੱਠਦੀ ਐ।
ਹਾਂ।
ਤੇ ਉੱਠ ਕੇ ਆਰਡਰ ਮਾਰਨ ਲੱਗ ਜਾਂਦੀ ਐ। ਅੱਜ ਛੁੱਟੀ ਸੀ, ਉਹਨੂੰ ਨਹੀਂ ਪਤਾ ਵੀ ਉਹਦੇ ਵਾਲਾ ਜਵਾਕ ਵੀ ਘਰੇ ਆ।
ਹਾਂ
ਉਹ ਮੈਨੂੰ ਕਹਿੰਦਾ ਮਾਸੀ ਅੱਜ ਪਾਸਤਾ ਖਾਣਾ ਹੈ, ਨਾਲੇ ਆਗਮਨ ਕਹਿੰਦਾ।
ਹਾਂ।
ਮੈਂ ਪਾਸਤਾ ਬਣਾਉਣ ਲੱਗ ਗਈ, ਕਹਿੰਦੀ ਮੈਂ ਚੌਲ ਖਾਣੇ ਆ ਤੇ ਮੈਨੂੰ ਚੁੱਲ੍ਹਾ ਕਹਿੰਦੀ ਵਿਹਲਾ ਕਰਕੇ ਦਿਓ।
ਨਹੀਂ ਭੈਣੇ, ਇਹ ਤਾਂ ਨਾ ਆਪਣੇ ਨਾਲੋਂ ਪੁੱਠੀ ਚੱਲਦੀ ਐ। ਜੇ ਆਪਾਂ ਉੱਤਰ ਵੱਲ ਜਾਵਾਂਗੇ ਤਾਂ ਇਹ ਪੱਛਮ ਵੱਲ ਜਾਊਗੀ। ਤੈਨੂੰ ਪਤਾ ਤਾਂ ਹੈਗਾ ਕਿਉਂ ਇਹਦੇ ਮੂੰਹ ਲੱਗਦੀ ਹੁੰਨੀ ਹੈਗੀ ਹੈ। ਤੇ ਫਿਰ ਹੁਣ ਜਦੋਂ ਜਵਾਕ ਨੇ ਤਾਂ ਇਹਦੇ ਨੇ ਵੀ ਪਾਸਤਾ ਮੰਗਿਆ ਸੀ ਤੇ ਇਹਦੇ ਕਿਹੜਾ ਟੱਪਦਾ ਨਹੀਂਗਾ।
ਤੇ ਫਿਰ ਉਹੀ ਤਾਂ ਗੱਲ ਆ, ਕਹਿੰਦੀ ਓਹੋ ਮੈਨੂੰ ਤਾਂ ਇਹ ਚੀਜ਼ਾਂ ਪਸੰਦ ਨਹੀਂ, ਮੈਂ ਤਾਂ ਚਾਵਲ ਬਣਾ ਕੇ ਖਾਣੇ ਆ। ਕੀ ਪਤਾ ਕਿਹੋ ਜਿਹੇ ਚਾਵਲ ਬਣਾ ਕੇ ਖਾਊਗੀ। ਜੇ ਉਹਨੂੰ ਇੰਨਾ ਚੀਜ਼ਾਂ ਦਾ ਸ਼ੌਂਕ ਆ ਨਾ, ਜਦੋਂ ਆਪਾਂ ਤੜਕੇ ਇੱਧਰ ਪਸ਼ੂਆਂ ਕੰਨੀ ਕੰਮ ਕਰਦੀਆਂ ਹੁੰਦੀਆਂ ਤੇ ਉਦੋਂ ਚੁੱਲ੍ਹਾ ਵਿਹਲਾ ਹੀ ਸੀ, ਉਦੋਂ ਕਰ ਲੈਂਦੀ।
ਨਹੀਂ ਫਿਰ ਉਹੀ ਤਾਂ ਗੱਲ ਐ, ਉਦੋਂ ਫਿਰ ਐਡੇ ਟੱਬਰ ਦਾ ਦਾਲ ਪਾਣੀ ਸਾਰਾ ਕੁਝ ਕਰਨਾ ਪਊਗਾ। ਜਦੋਂ ਖਸਮ ਡਿਊਟੀ ਜਾਂਦਾਗਾ ਉਦੋਂ ਤਾਂ ਚਾਹ ਵੀ ਉਹਨੂੰ ਮੰਜੇ ਤੇ ਪਈ ਨੂੰ ਪਿਆ ਕੇ ਜਾਂਦਾਗਾ ਹੈ, ਤੇ ਰੋਟੀ ਵੀ ਉਹਦੀ ਆਪਾਂ ਪਾ ਕੇ ਦਿੰਦੀਆਂ ਗੀਆਂ। ਉਦੋਂ ਆਪਦੇ ਖਸਮ ਨੂੰ ਵੀ ਫਿਰ ਭਾਂਤ ਪਤੇਲੀਆਂ ਚੀਜ਼ਾਂ ਬਣਾ ਕੇ ਦੇ ਦਿਆ ਕਰੇ, ਨਾਲੇ ਆਪਣੇ ਵਰਗਾ ਖਾ ਲੇ ਵਿੱਚੋਂ।
ਉਹੀ ਤਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੇਰਾ ਖਸਮ ਡਿਊਟੀ ਕਰਦਾ ਨਾ, ਉਹ ਤੋਂ ਮੰਗਾ ਚੁੱਲ੍ਹਾ।
ਹਾਂ।
ਅੱਡ ਬਣ ਲਿਆ। ਕਹਿੰਦੀ ਮੈਂ ਤਾਂ ਸ਼ੀਸ਼ੇ ਵਾਲਾ ਲਿਆਉਂਗੀ। ਮੈਂ ਕਿਹਾ ਭਾਂਦੀ ਮੇਰੇ ਵੱਲੋਂ ਤਾਂ ਹੀਰੇ ਜੜੇ ਵਾਲਾ ਲਿਆ।
ਨਹੀਂ ਬੱਸ ਕਰ, ਕਾਹਨੂੰ ਇਹਦੇ ਮਗਰ ਲੱਗਦਾ ਉਹ? ਨਹੀਂ ਇਹਨੂੰ ਕੁਛ ਲਿਆ ਕੇ ਦਿੰਦਾ, ਇਹ ਤਾਂ ਆਪਣੇ ਤੇ ਚੌਧਰ ਕਰਦੀ ਆ, ਥੋੜੀ ਕਰ ਲੈ ਬਾਹਲੀ ਕਰ ਲੈ।
ਮੇਰੀ ਗੱਲ ਸੁਣ ਭੈਣੇ, ਤੂੰ ਮੇਰੀ ਜੇ ਵੱਡੀ ਭੈਣ ਆ ਨਾ, ਗੁੱਤਣੀ ਫੜ ਕੇ ਉਰੇ ਲਿਆ ਤੇ ਟੋਕਰੇ ਉਹ ਤੋਂ ਪਵਾਉਣੀ ਐ ਨਾ ਤਾਂ ਇੱਧਰ ਪਸ਼ੂਆਂ ਕੰਨੀ ਹੁੰਦੀ ਐ। ਆਖ ਦਿੰਦੀ ਐ ਦੁੱਧ ਤੋਂ ਕਰੀਮ ਲਾ ਕੇ ਤੁਸੀਂ ਕਿੱਧਰ ਲਾਤੀ, ਕਿੱਥੇ ਲਾਤੀ ਆਪਾਂ ਕਰੀਮ? ਉੱਤੋਂ ਮਲਾਈ ਲਾ ਕੇ ਆਪਾਂ ਐਂ ਰੱਖਦੇ ਆ ਵੀ ਇਹਦਾ ਭਾਈ ਘਿਓ ਆ ਜਾਊਗਾ, ਸਾਰਾ ਟੱਬਰ ਖਾਊਗਾ।
ਤੇ ਫਿਰ ਜੇ ਘਿਓ ਇਕੱਠਾ ਕਰਦੇ ਹੈਗੇ ਤੇ ਫਿਰ ਉਹੀ ਗੱਲ, ਨਾਲੇ ਤਾਂ ਦੋ ਪੈਸਿਆਂ ਦੀ ਬਚਤ ਹੁੰਦੀ ਆ ਘਰੇ, ਨਾਲੇ ਉਹੀ ਗੱਲ ਦੇਸੀ ਘਿਓ ਤੋਂ ਬਿਨਾਂ ਤਾਂ ਤੜਕਾ ਨਹੀਂ ਲੱਗਿਆ ਖਾਂਦਾ ਆਪਣੇ ਕੋਈ। ਫਿਰ ਆਪ ਵੀ ਆਪਾਂ ਤਾਂ ਚਮਚਾ ਪਾਉਣੀਆਂ, ਆਪ ਕੜਛੀ ਭਰ ਕੇ ਪਾਉਂਦੀ ਹੈਗੀ ਹੈ, ਤੇ ਫਿਰ ਬਰੋਬਰ ਕੰਮ ਵੀ ਕਰਿਆ ਕਰੇ।
ਹਜੇ ਤਾਂ ਸੱਚ ਮੈਨੂੰ ਹੋਰ ਕਹਿੰਦੀ, ਕਹਿੰਦੀ ਤੁਸੀਂ ਤਾਂ ਅਨਪੜ੍ਹ ਹੋ ਕਿਸੇ ਥਾਂ ਦੀਆਂ, ਖਾ ਖਾ ਕਹਿੰਦੀ ਐਡੇ ਐਡੇ ਬੱਬਰ ਫਲਾ ਛੱਡੇ ਆ। ਕਹਿੰਦੀ ਓਹੋ ਤੁਸੀਂ ਸੋਹਣੇ ਸੋਹਣੇ ਸੂਟ ਕਿੱਥੋਂ ਪਾਉ, ਨਾ ਹੀ ਤੁਹਾਨੂੰ ਕਹਿੰਦੀ ਸ਼ਕੀਨੀ ਦਾ ਚੱਜ ਹੈ।
ਹੋਰ ਇਹਨੂੰ ਤਾਂ ਬਾਹਲਾ ਚੱਜ ਹੈਗਾ, ਬਾਹਲੀ ਪੜ੍ਹੀ ਲਿਖੀ ਬਣਦੀ ਆ ਆਪਦੇ ਆਪ ਨੂੰ। ਖਾ ਖਾ ਬੱਬਰ ਵਧਾਉਣ ਨੂੰ ਕਿਹੜਾ ਇਹਦੇ ਪਿਓ ਦਾ ਖਾਣੀਆਂ ਹੈਗੀਆਂ, ਦਿਨ ਰਾਤ ਖੱਪਦੀਆਂ, 15 ਪਸ਼ੂ ਸਾਂਭਦੀਆਂ ਫੇਰ ਖਾਣੀਆਂ।
ਮੇਰੀ ਗੱਲ ਸੁਣ, ਜੇ ਅੱਜ ਬੰਟੂ ਨੂੰ ਆ ਜਾਣ ਦੇ, ਉਹਨੂੰ ਐਂ ਕਹਾਂਗੀਆਂ ਵੀ ਭਾਈ ਬੰਦਾ ਲਾ ਪਸ਼ੂਆਂ ਤੇ। ਜੇ ਉਹਨੇ ਕਿਹਾ ਵੀ ਕਿਉਂ ਭਾਬੀ, ਅਸੀਂ ਤਾਂ ਕਵਾਂਗੇ ਆਪਾਂ ਤਾਂ ਦੋਨੋਂ ਰਲ ਕੇ ਇੱਕ ਹੀ ਗੱਲ ਕਹਿਣੀ ਹੈ ਵੀ ਭਾਈ ਜੇ ਬੰਦਾ ਰੱਖੇਗਾ ਤਾਂ ਇੱਥੇ ਟਾਈਮ ਪਾਸ ਹੋਊਗਾ ਨਾ ਸਾਥੋਂ ਪਸ਼ੂਆਂ ਦਾ ਕੰਮ ਹੋਵੇ। ਤੇਰੀ ਜਨਾਨੀ ਤਾਂ ਸਾਨੂੰ ਐਂ ਕਹਿੰਦੀ ਹੈ ਵੀ ਖਾ ਖਾ ਬੱਬਰ ਫਲਾਏ ਐ।
ਕੋਈ ਨਾ ਆਉਣ ਦੇ ਬੰਟੂ ਨਾ, ਨਾਲੇ ਕੋਈ ਨਾ ਮੈਂ ਲਿਆਉਣੀ ਉਹਨੂੰ, ਮੈਂ ਕਰਦੀ ਆ ਮੇਰੇ ਪਿਓ ਦੀ ਰੰਨ ਨੂੰ ਸਿੱਧੀ ਤੇ ਉਸੇ ਤੋਂ ਹੀ ਪਵਾਵਾਂਗੇ ਹੁਣ।
ਉਹਨੂੰ ਆ ਟੋਕਰਾ ਉਹ ਤੋਂ ਪਵਾ। ਮੈਂ ਜਵਾਕਾਂ ਨੂੰ ਦੇ ਆਵਾਂ ਪਾਸਤਾ, ਚੰਗਾ।
ਤੂੰ ਉਹਨਾਂ ਨੂੰ ਦੇ ਪਾਸਤਾ ਤੇ ਮੈਂ ਵੀ ਮੀਤ ਨਾਲ ਕਰਦੀ ਆ ਗੱਲ।
ਕੀ ਚਾਂਬਲੀ ਹੈਗੀ ਨੀ, ਜੇ ਤੇਰਾ ਬੰਦਾ ਕਮਾਉਂਦਾ, ਮੇਰਾ ਬੰਦਾ ਵੀ ਪਰਦੇਸਾਂ 'ਚ ਬੈਠਾਗਾ ਹੈ, ਸਾਡਾ ਵੀ ਵਿਛੋੜਾ ਪਿਆ ਹੋਇਆਗਾ। ਕੋਈ ਨਾ, ਮੈਂ ਦੇਉਂ ਪਤਾ ਇਹਨੂੰ ਤਾਂ, ਨਾਲੇ ਆਉਣ ਦੇ ਬੰਟੂ ਨੂੰ, ਉਹਨੂੰ ਕਹੂੰਗੀ ਵੀ ਜਾਂ ਤਾਂ ਭਰਾਵਾ ਕੰਮ ਵੰਡ ਦੇ, ਚਾਹੇ ਉਹਦੇ ਹਿੱਸੇ ਦੇ ਕੰਮ ਵਾਲੀ ਲਾ ਦੇ, 15 ਦਿਨ ਚੁੱਲ੍ਹੇ ਦਾ ਕੰਮ ਉਹ ਕਰੂਗੀ, 15 ਦਿਨ ਅਸੀਂ ਕਰਾਂਗੀਆਂ। ਹੁਣ ਤਾਂ ਬਸ ਐਂ ਗੱਡੀ ਲੋਟ ਆਊਗੀ ਵੀ ਡੂਢ ਮਹੀਨੇ ਤੋਂ ਵਾਰੀ ਆਊਗੀ ਉਹਦੀ, ਮਹੀਨੇ ਤੋਂ ਕਿ 15 ਦਿਨ ਮੇਰੇ, 15 ਦਿਨ ਮੇਰੀ ਭੈਣ ਦੇ, ਅਸੀਂ ਤਾਂ ਰਲ ਮਿਲ ਕਰ ਲਿਆ ਕਰਾਂਗੇ ਇੱਕ ਮਹੀਨਾ ਕੰਮ, ਆਪ ਹੀ ਇਹ ਕਰੇ ਨਾ ਕਰੇ, ਫਿਰ ਉਹੀ ਪਸ਼ੂਆਂ ਦਾ ਕਰਿਆ ਕਰੂਗੀ ਇਹ। ਮੈਂ ਤਾਂ ਬੰਟੂ ਨੂੰ ਕਹਿ ਕੇ ਕੰਮ ਬਣਾਉਂਦੀ ਆ, ਮੈਂ ਦਿੰਨੀ ਆ ਇਹਨੂੰ ਪਤਾ।
ਓਹੋ, ਇਹ ਨਹੀਂ, ਦੂਜਾ ਲਾਉਣੀ ਆ ਨਾਟਕ ਆ ਤਾਂ ਨਾ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਉਹ ਦੂਸਰਾ ਸੀਰੀਅਲ ਬਾਹਲਾ ਸੋਹਣਾ ਗਾ।
ਮੀਤ, ਕੀ ਕਰੀ ਜਾਨੀ ਐ?
ਓਹੋ, ਕੁਛ ਨਹੀਂ, ਸੀਰੀਅਲ ਦੇਖਦੀ ਸੀਗੀ ਬੈਠ ਕੇ।
ਅੱਛਾ, ਟੀਵੀ ਦੇਖੀ ਜਾਨੀ ਐ। ਮੈਂ ਤੈਨੂੰ ਆਦੀ ਸੀਗੀ, ਕੀ ਹੋ ਗਿਆ, ਤੂੰ ਤੇ ਹਰਪ੍ਰੀਤ ਬੋਲੀ ਜਾਂਦੀਆਂ ਸੀ।
ਹੋਣਾ ਕਰਨਾ ਕੀ ਹੈ ਭੈਣੇ, ਜੇ ਮੈਂ ਦੱਸੂਗੀ ਫਿਰ ਕਿਹੜਾ ਤੁਸੀਂ ਮੇਰੀ ਸੁਣ ਲਓਗੇ। ਤੁਸੀਂ ਤਾਂ ਦੋਨੇ ਭੈਣਾਂ ਹਨਾ, ਮੈਂ ਬਗਾਨੀ ਆ, ਤਾਂ ਕਰਕੇ ਦੱਸੇ ਦਾ ਕੋਈ ਫਾਇਦਾ ਹੀ ਨਹੀਂ। ਕੋਈ ਨਹੀਂ, ਮੈਂ ਤਾਂ ਬਾਅਦ ਚ ਕਰੂੰਗੀ ਗੱਲਾਂ। ਮੇਰਾ ਨਾ ਤੈਨੂੰ ਦੱਸੀ ਜਾਂਦੀ, ਹੁਣ ਟੀਵੀ ਦੇਖੀ ਜਾਂਦੀ ਆ ਮੈਂ, ਉਹ ਨਾਟਕ ਨਾ ਖਰਾਬ ਕਰਾ, ਇੰਟਰਸਟ ਜਿਹਾ ਟੁੱਟ ਜਾਂਦਾ।
ਤੂੰ ਮੇਰੀ ਗੱਲ ਸੁਣ, ਨਾਟਕ ਤਾਂ ਰੋਜ਼ ਹੀ ਚੱਲਦੇ ਹੈਗੇ, ਇਹ ਨਾ ਸਮਝ ਵੀ ਮੈਂ ਬਗਾਨੀ ਆ ਤੇ ਉਹ ਮੇਰੀ ਭੈਣ ਐ, ਮੈਨੂੰ ਤਾਂ ਦੋਨੇ ਹੀ ਇੱਕੋ ਜਿਹੀਆਂ। ਜਦੋਂ ਆਪਾਂ ਘਰੇ ਸਾਂਝੇ ਘਰੇ ਇੱਕ ਘਰ ਚ ਹੈਗੀਆਂ, ਦਰਾਣੀ ਜਠਾਣੀ ਆ ਤਿੰਨੇ ਹੀ ਹੈ, ਤਿੰਨਾਂ ਨੂੰ ਹੀ ਮੋਹ ਪਿਆਰ ਨਾਲ ਰਹਿਣਾ ਚਾਹੀਦਾ।
ਹਾਂ,
ਚੱਲ ਕੋਈ ਨਾ, ਜੇ ਉਹ ਕੁਛ ਬੋਲ ਪਈ ਤਾਂ ਇੱਥੋਂ ਵੱਡੀ ਆ, ਆ ਜਾ ਉਹਦੇ, ਉਹਨੂੰ ਤਾਂ ਮੈਂ ਲੜੂੰਗੀ। ਕੀ ਕਹਿੰਦੀ ਸੀ ਤੂੰ? ਹਾਂ,
ਅੱਛਾ, ਉਹ ਤਾਂ ਕੀ ਕਹਿਣਾ ਸੀ ਭੈਣੇ, ਦੇਖ ਮੇਰਾ ਕਰਦਾ ਸੀਗਾ ਰਾਈਸ ਖਾਣ ਨੂੰ ਮਨ ਜਾ, ਮੈਂ ਚੱਲ ਮੈਂ ਰਾਈਸ ਰੱਖਦੀ ਹੈਗੀ, ਮੈਂ ਕਿਹੜਾ ਉਹਨੂੰ ਕਹਿੰਦੀ ਸੀ ਮੈਨੂੰ ਬਣਾ ਕੇ ਦੇ, ਕਿਉਂਕਿ ਜੇ ਮੈਂ ਪਹਿਲਾਂ ਕਹਿੰਦੀ ਹੁੰਦੀ ਸੀ ਮੈਨੂੰ ਬਣਾ ਦਿਓ, ਐਂ ਕਰ ਦਿਓ, ਉਦੋਂ ਕਹਿ ਦਿੰਦੇ ਸੀ ਵੀ ਇਹ ਆਪ ਹੀ ਬਣਾ ਕੇ ਖਾ ਨਹੀਂ ਸਕਦੀ।
ਅੱਛਾ ਅੱਛਾ, ਹਾਂ ਹਾਂ।
ਜੇ ਹੁਣ ਮੈਂ ਆਪ ਹੀ ਬਣਾ ਕੇ ਖਾਣ ਲੱਗੀ ਅੱਜ, ਤਾਂ ਕਹਿੰਦੀ ਹੈ ਕਿ ਮੈਂ ਤਾਂ ਪਾਸਤਾ ਰੱਖੀ ਬੈਠੀ ਹਾਂ, ਇਹੀ ਖਾਣਾ ਪਊ, ਜੋ ਬੱਚੇ ਇਹ ਖਾਣਗੇ ਤੇ ਅੱਜ ਨਹੀਂ ਰੱਖਣੇ ਹੈਗੇ ਰਾਈਸ। ਬਸ ਐਂ ਕਰ ਕਰਕੇ ਮੈਨੂੰ ਬਾਹਲਾ ਹੀ ਜ਼ਿਆਦਾ ਬੋਲੀ ਭੈਣੇ। ਗੱਲ ਕਰ, ਤੈਨੂੰ ਦੱਸਿਆ ਤਾਂ ਮੈਨੂੰ ਕੋਈ ਫਾਇਦਾ ਤਾਂ ਹੈ ਨਹੀਂ, ਕਿਉਂਕਿ ਮੰਨਣੀ ਤਾਂ ਤੂੰ ਉਹਦੇ ਹੀ ਸੱਚ ਆ, ਮੇਰਾ ਤਾਂ ਝੂਠ ਹੀ ਲੱਗਣਾ।
ਨਹੀਂ ਭੈਣੇ, ਮੈਂ ਨਹੀਂ ਕਿਸੇ ਦਾ ਵੀ ਸੱਚ ਮੰਨਦੀ ਗੀ। ਚੱਲ ਆ ਜਾ ਬਾਹਰ, ਨਾਲੇ ਤਾਂ ਮੈਂ ਉਹਨੂੰ ਦਿੰਨੀ ਆ ਪਤਾ, ਨਾਲੇ ਆ ਜਾ ਪਹਿਲਾਂ ਮੇਰੇ ਨਾਲ ਨਾ ਦੋ ਟੋਕਰੇ ਕੱਖਾਂ ਦੇ ਪਵਾ ਦੇ ਤੇ ਫੇਰ ਤੂੰ ਚੌਲ ਬਣਾ ਲਈ। ਆ ਜਾ, ਉਹਨੂੰ ਕਹਿਨੀ ਆ ਮੈਂ, ਉਹ ਚੱਕ ਦੂ ਪਤੀਲਾ ਜਾ ਉੱਥੋਂ, ਤੂੰ ਬਣਾ ਲਈ, ਆ ਚੱਲ ਗਏ।
ਨਾ ਨਾ, ਬਸ ਕੋਈ ਨਹੀਂ, ਮੈਂ ਤਾਂ ਖਾਣੇ ਨਹੀਂ ਹੈਗੇ ਹੁਣ, ਮੈਂ ਤਾਂ ਪਾਸਤਾ ਹੀ ਖਾ ਲੂੰਗੀ ਬਸ। ਮੈਂ ਤਾਂ ਨਾਟਕ ਦੇਖਦੀ ਆ ਬਹਿ ਕੇ, ਆ ਨੀਰਾ ਨੂਰਾ ਜਿਹਾ ਮੈਥੋਂ ਨਹੀਂ ਹੁਣ ਪੈਂਦਾ ਹੈਗਾ।
ਚੱਲ ਕੋਈ ਨਾ, ਮੈਂ ਭਰ ਦੂੰ, ਚੱਕ ਕੇ ਖੋਲਣੀਆਂ ਚ ਹੀ ਸਿੱਟਣਾ ਏ।
ਖੁਰਨੀਆਂ ਚ
ਹੋਰ ਹੁਣ ਮੀ ਉਹ ਹਰਪ੍ਰੀਤ ਉਹ ਬਣਾਈ ਜਾਂਦੀ ਆ, ਚਾਹ ਬਣਾਈ ਜਾਂਦੀ ਆ, ਨਾਲੇ ਜਵਾਕਾਂ ਨੂੰ ਪਾਸਤਾ ਦੂੰਗੀ।
ਦੇਖ ਲਿਆ ਤਾਂ ਮੈਂ ਪਾਸਤਾ ਤੇ ਆਹ ਬਣਾਈ ਜਾਂਦੀ ਆ ਚਾਹ, ਤੇ ਕੋਈ ਨਹੀਂ ਬਣਾ ਲੈਂਦੇ ਉਹਨੂੰ, ਕੋਈ ਨਹੀਂ, ਮੈਂ ਤਾਂ ਜਿਹੜਾ ਕੁਛ ਬਣਿਆ ਉਹੀ ਖਾ ਲੂੰਗੀ। ਮੈਂ ਨੀਰਾ ਤੁਸੀਂ ਪਾ ਲਓ, ਕੋਈ ਨਹੀਂ ਨੀਰਾ, ਮੈਂ ਕੁਛ ਨਹੀਂ ਕਹਿੰਦੀ ਤੁਹਾਨੂੰ, ਜਾ ਪਾ ਲਓ।
ਮੈਂ ਤਾਂ ਪਾ ਹੀ ਲਾਉਂਗੀ, ਮੈਨੂੰ ਆਇਆ ਛੇਤੀ ਕੰਮ ਨਿਬੜ ਜੂ, ਨਾਲੇ ਚਾਹ ਦੀ ਘੁੱਟ ਕੁੜੇ ਮੈਂ ਪੀ ਲੂੰਗੀ, ਤੂੰ ਨਾਲੇ ਮੈਂ ਟੋਕਰੇ ਭਰ ਦੰਨੀ ਆ, ਤੂੰ ਚੱਕ ਕੇ ਖੋਲਣੀਆਂ ਚ ਸਿੱਟ ਦੇ। ਸੰਨੀ ਮੇਰੀ ਰਲਾਈ ਪਈ ਆ, ਫਿਰ ਮੈਂ ਮੰਗਰੀ ਪਸ਼ੂ ਬੰਨ ਦੂੰਗੀ।
ਮੇਰੀ ਗੱਲ ਸੁਣ ਭੈਣੇ, ਮੇਰੇ ਘਰ ਵਾਲਾ ਕਰਦਾ ਨੌਕਰੀ, ਠੀਕ ਹੈ? ਜੇ ਮੈਂ ਆਹ ਨੀਰਿਆਂ 'ਚ ਹੱਥ ਮਾਰਨਾ ਜਾਂ ਹੁਣ ਮੈਂ ਤੈਨੂੰ ਪਿਆਰ ਨਾਲ ਕਹੀ ਨਹੀਂ, ਤੂੰ ਸਮਝਦੀ ਨਹੀਂ ਹੈਗੀ ਵੀ ਭਾਈ ਮੈਂ ਚੌਲ ਨਹੀਂ ਖਾਣੇ ਹੈਗੇ, ਮੈਂ ਤਾਂ ਰੱਖਦੀ ਨਹੀਂ ਹੈਗੀ, ਜਿਹੜਾ ਕੁਛ ਬਣਿਆ ਮੈਂ ਤਾਂ ਉਹੀ ਖਾ ਕੇ ਟਾਈਮ ਪਾਸ ਕਰ ਲੂੰਗੀ। ਆ ਨੀਰੇ ਨੂਰੇ ਤੁਸੀਂ ਪਾ ਲਓ। ਮੇਰੇ ਘਰ ਵਾਲਾ ਨੌਕਰੀ ਕਰਦਾਗਾ, ਉਹ ਮੈਨੂੰ ਤਾਂ ਨਹੀਂ ਵਿਆਹ ਕੇ ਲਿਆਇਆ ਵੀ ਇੱਥੇ ਮੈਂ ਦਿਹਾੜਨ ਲੱਗੀ ਰਵਾਂ 24 ਘੰਟੇ।
ਅੱਛਾ, ਤੇਰੇ ਘਰ ਵਾਲਾ ਤਾਂ ਨੌਕਰੀ ਕਰਦਾ ਤੇ ਮੇਰੇ ਘਰ ਵਾਲਾ ਵੀ ਪਰਦੇਸਾਂ 'ਚ ਹੈ, ਤੇਰੇ ਘਰ ਵਾਲੇ ਨਾਲ ਤਾਂ ਵੱਧ ਕਮਾ ਕੇ ਦਿੰਦਾ ਇੱਥੇ।
ਤੇ ਮੈਨੂੰ ਪਤਾ ਤੇਰੇ ਘਰ ਵਾਲਾ ਪਰਦੇਸਾਂ 'ਚ ਆ, ਮੈਂ ਕਦੋਂ ਕਹਿੰਦੀ ਤੇਰਾ ਇੰਡੀਆ 'ਚ ਬੈਠਾ, ਮੈਨੂੰ ਪਤਾ ਸਾਰਾ ਕੁਛ।
ਤੈਨੂੰ ਪਤਾ ਫਿਰ ਮੈਂ ਵੀ ਤਾਂ ਕੱਖ ਪਾਉਣੀ ਹੈਗੀ, ਮੈਂ ਨਹੀਂ ਪਸ਼ੂ ਸਾਂਭਦੀਗੀ।
ਤੇ ਫਿਰ ਤੇਰੇ ਕੋਲ ਹੋਰ ਕੰਮ ਵੀ ਕੀ ਹੈ? ਤੇਰੇ ਕੋਲ ਕੱਲੇ ਪਸ਼ੂ ਸਾਂਭਣ ਦਾ, ਹਰਪ੍ਰੀਤ ਕੋਲੇ ਚੁੱਲ੍ਹੇ ਚੌਂਕੇ ਦਾ ਕੰਮ ਆ।
ਤੇ ਅੱਛਾ, ਤੇਰੇ ਕੋਲੇ ਆਹ ਟੀਵੀ ਦੇਖਣ ਦਾ।
ਕਿਉਂ ਟੀਵੀ ਦੇਖਣ ਦਾ ਕਿਉਂ? ਆ ਸਾਫ ਸਫਾਈਆਂ ਕੌਣ ਕਰਦਾ? ਡਸਟਿੰਗ ਵਗੈਰਾ ਮੈਂ ਕਰਦੀ ਆ ਸਾਰੇ।
ਸਾਫ ਸਫਾਈਆਂ ਸਾਨੂੰ ਵੀ ਦੀਂਦੀਆਂ, ਅਸੀਂ ਆਪੋ ਆਪਦੇ ਕਮਰਿਆਂ ਦੀਆਂ ਕਰਦੀਆਂ, ਤੂੰ ਆਪਦੇ ਕਮਰੇ ਦੀ ਕਰ ਲੈਣੀ ਆ। ਰਹਿ ਗਈ ਲੌਬੀ ਤੇ ਰਸੋਈ, ਉਹ ਅਸੀਂ ਰਲ ਮਿਲ ਕੇ ਕਦੇ ਹਰਪ੍ਰੀਤ ਝਾੜੂ ਲਾ ਜਾਂਦੀ ਆ, ਕਦੇ ਮੈਂ ਲਾ ਜਾਂਦੀ ਹੈਗੀ।
ਆਹ ਦੇਖ, ਮੈਂ ਤੈਨੂੰ ਪਹਿਲਾਂ ਕਿਹਾ ਸੀ ਨਾ, ਭੜਕ ਗਈ ਨਾ। ਮੈਨੂੰ ਇਹ ਗੱਲ ਦਾ ਪਤਾ ਸੀ ਵੀ ਕਰਾਉਣਾ ਤਾਂ ਤੂੰ ਉਸੇ ਦਾ ਹੀ ਆ, ਵੀ ਮੈਨੂੰ ਤਾਂ ਕੱਲੀਆਂ ਮਿੱਠੀਆਂ ਮਾਰਦੇ ਨੀਰਾ ਪਾਉਣ ਦੀ ਮਾਰੀ। ਭੈਣੇ ਆਦੇ ਨੀਰੇ ਆਪੇ ਪਾ ਲਓ, ਮੇਰਾ ਨਾਟਕ ਨਾ ਖਰਾਬ ਕਰ, ਮੈਨੂੰ ਦੇਖ ਲੈਣ ਦੇ। ਬਿੰਦ ਮੈਂ ਤਾਂ ਮਾਈਂਡ ਰਿਲੈਕਸ ਕਰਨ ਬੈਠੀ ਆ, ਤੁਸੀਂ ਉਹ ਵੀ ਰਿਲੈਕਸ ਨਹੀਂ ਹੋਣ ਦਿੰਦੀਆਂ।
ਭੈਣੇ, ਸਾਡੇ ਕੋਲੇ ਤਾਂ ਇੰਨਾ ਉਹ ਕਰਨਾ ਹੈ, ਦੇਖ ਪੜ੍ਹੀ ਹੈਗੀ, ਆਪਦੇ ਮਤਲਬ ਨੂੰ ਪੜ੍ਹੀਆਂ, ਬੰਦਾ ਤੇਰਾ ਕੰਮ ਕਰਦਾ, ਘਰ ਦੇ ਕੰਮ ਤਾਂ ਵੀਰ ਕਰਨੇ ਪੈਣਗੇ।
ਤੇ ਕਰਨੇ ਪੈਣਗੇ ਫਿਰ, ਕਰਦੀ ਤਾਂ ਹੈਗੀ ਆ, ਉਦੋਂ ਕਰਨ ਦੇਣਗਾ। ਹੁਣ ਜੇ ਮੈਂ ਚੌਲ ਧਰਨ ਗਈ ਸੀ, ਮੈਨੂੰ ਧਰਨ ਨਹੀਂ ਦਿੱਤੇ, ਤਾਂ ਕਰਕੇ ਮਰਜ਼ੀਆਂ ਤੁਹਾਡੀਆਂ ਚੱਲਦੀਆਂ ਤੇ ਚਲਾਈ ਚੱਲੋ, ਮੈਂ ਤਾਂ ਰੋਕਦੇ ਨਹੀਂ।
ਜਾਂ ਸਾਡੀਆਂ ਕੀ ਮਰਜ਼ੀਆਂ ਚੱਲਦੀਆਂ, ਜਦੋਂ ਘਰੇ ਸਾਰੇ ਕਹਿੰਦੇ ਹੈਗੇ ਵੀ ਜਿਹੜੀ ਚੀਜ਼ ਇੱਕ ਬਣਦੀ ਹੈਗੀ ਵੀ ਉਹੀ ਸਾਰੇ ਖਾਣਗੇ, ਫਿਰ ਤੇਰੇ ਕਿਹੜਾ ਭੈਣੇ ਇਕੱਲੇ ਲਈਦੀ ਦਾ ਮੂੰਹ ਲੱਗਿਆਗਾ।
ਤੇ ਮੈਂ ਤਾਂ ਕਹੀ ਜਾਂਦੀ ਆ ਮੈਂ ਖਾ ਲੂੰ ਪਾਸਤਾ, ਤੂੰ ਹੀ ਉੱਤੋਂ ਤੇ ਚੜੀ ਜਾਂਦੀ ਆ ਮੇਰੇ, ਪਤਾ ਨਹੀਂ ਕਾਹਤੋਂ। ਮੈਂ ਕਹੀ ਜਾਂਦੀ ਆ ਭੈਣੇ ਪਾਸਤਾ ਮੈਂ ਖਾ ਲੂੰਗੀ, ਜਾ ਭਾਗ ਜਾ।
ਕੋਈ ਨਾ, ਕੱਖ ਤਾਂ ਤੈਥੋਂ ਹੀ ਪਵਾਵਾਂਗੇ ਅਸੀਂ ਵੀ ਜੇ ਨਾ ਮੈਂ ਵੀ ਕੰਮ ਵੰਡਾਇਆ ਨਾ ਤੇ ਪਿਓ ਦੀ ਨਾ ਜਾਣੀ ਮੈਨੂੰ। ਬਾਹਲਾ ਚਾਂਬਲੀ ਆ ਇਹ।
ਕੋਈ ਨਹੀਂ, ਕੋਈ ਨਹੀਂ, ਭਾਗ ਜਾ। ਕਿੰਨਾ ਲੁੱਤਰ ਲੁੱਤਰ ਕਰਦੀ ਹੈ ਉਹ ਤਾਂ, ਕਿ ਬੋਲੇ ਹੀ ਬੋਲੇ, ਉੱਤੋਂ ਇਹ ਉਦੋਂ ਦੁੱਗਣਾ ਬੋਲਦੀ ਹੈਗੀ। ਜੇ ਬਿੰਦ ਮੈਂ ਉੱਥੇ ਬੈਠੀ ਸੀਗੀ, ਮੈਂ ਕਿਹਾ ਚੱਲ ਮੈਂ ਟੀਵੀ ਦੇਖਦੀ ਹੈਗੀ, ਮੇਰੇ ਤਾਂ ਨਾ ਸੱਚੀ ਬਲੱਡ ਵਧਾ ਕੇ ਰੱਖਤਾ ਸੀ ਪਹਿਲਾਂ ਹਰਪ੍ਰੀਤ ਨੇ, ਰਹਿੰਦਾ ਖੁੰਦਾ ਇਹਨੇ ਉੱਚੀ ਉੱਚੀ ਬੋਲ ਕੇ ਤਾਂ ਮੈਨੂੰ ਜਮਾਂ ਹੀ ਪਜ਼ਲ ਕਰਤਾ। ਆ ਨਾਟਕ ਜੇ ਚ ਭੋਰਾ ਧਿਆਨ ਹੋਇਆ ਸੀ, ਮੈਂ ਕਿਹਾ ਚੱਲ ਮਾਈਂਡ 'ਚ ਰਿਲੈਕਸ ਹੋ ਜਾਊਗਾ, ਹੁਣ ਇਹ ਵੀ ਬੰਦ ਕਰ ਬਸ। ਇਹ ਵੀ ਮੇਰਾ ਤਾਂ ਇਹਨੇ ਮੂਡ ਖਰਾਬ ਕਰਤਾ। ਹੁਣ ਕੁਛ ਨਹੀਂ, ਮੈਂ ਤਾਂ ਨਾ ਬਿੰਦ ਪੈਣੀ ਹੈਗੀ, ਆਰਾਮ ਕਰਦੀ ਹਾਂ, ਆਪੇ ਕਰੀ ਜਾਣ ਜੋ ਮਰਜ਼ੀ। ਜਦੋਂ ਬਣ ਗਿਆ ਪਾਸਤਾ ਤੇ ਚਾਹ, ਜਦੋਂ ਖਾ ਹਟੇ, ਜੇ ਨਾ ਛੱਡਿਆ ਤਾਂ ਕਲੇਸ਼ ਪਾ ਲੂ, ਜੇ ਬਚ ਗਿਆ ਤਾਂ ਖਾ ਲੂਗੀ। ਲੈ ਹੁਣ ਤਾਂ ਮੈਨੂੰ ਬਹੁਤ ਚਿਰ ਹੋ ਗਿਆ ਪਈ ਨੂੰ ਤੇ ਘੰਟਾ ਰਹਿ ਗਿਆ ਇਹਨਾਂ ਦੇ ਆਉਣ 'ਚ। ਉਦੋਂ ਪਹਿਲਾਂ ਪਹਿਲਾਂ ਨਾ ਮੈਂ ਜਾ ਕੇ ਇੱਕ ਅੱਧਾ ਕੰਮ ਜਿਹਾ ਕਰ ਲੈਂਦੀ ਹਾਂ।
ਕੀ ਹੋ ਗਿਆ? ਚੱਲ ਬੈਠੀ ਰਹਿ, ਬੈਠੀ ਰਹਿ, ਪੈ ਜਾ, ਕੋਈ ਨਾ, ਰੈਸਟ ਕਰ ਲੈ।
ਬਸ ਜੀ ਕੋਈ ਨਹੀਂ, ਮੈਂ ਆ ਕੇ ਬਸ ਪਈ ਤਾਂ ਹੋਣੀ ਸੀ 5 ਕੁ ਮਿੰਟਾਂ ਦੀ।
ਅੱਛਾ।
ਤੇ ਮੈਂ ਕਿਹਾ ਚੱਲ ਜਾ ਕੇ ਹੋਰ ਕੰਮ ਜੇ ਕਰ ਲਾਂ, ਮੈਂ ਕਿਹਾ ਆਉਣ ਵਾਲਿਆ ਕੁਛ ਖਾਣ ਨੂੰ ਬਣਾ ਤਾ। ਐਂ ਜਾਂਦੀ ਸੀ ਮੈਂ ਤਾਂ, ਮੈਂ ਕਿਹਾ ਨਾਲੇ ਚਾਹ ਧਰਦਾ।
ਨਾ ਨਾ, ਖਾਣ ਨੂੰ ਤਾਂ ਕਿਉਂ ਕੁਛ ਬਣਾਉਣਾ, ਮੈਂ ਤਾਂ ਪਾਸਤਾ ਖਾ ਕੇ ਆਇਆ।
ਪਾਸਤਾ ਖਾ ਗਿਆ?
ਹਾਂ, ਉਹ ਪੂਰਾ ਘੈਂਟ ਸੀ, ਬੜਾ ਸਵਾਦ ਬਣਿਆ ਪਾਸਤਾ ਤਾਂ।
ਵਧੀਆ ਬਣਿਆ ਸੀ। ਉਹੀ ਗੱਲ ਆਖੇ ਪੂਰਾ ਘੈਂਟ ਸੀ, ਬਾਹਲਾ ਸਵਾਦ ਬਣਿਆ। ਮੇਰੀ ਬਣਾਈ ਚੀਜ਼ ਤਾਂ ਕਦੇ ਸਲਾਉਣੀ ਨਹੀਂ, ਤੇ ਜਿਹੜਾ ਹੋਰ ਲੋਕਾਂ ਨੇ ਬਣਾਤਾ ਉਹ ਤੈਨੂੰ ਲੱਗਦਾ ਚੰਗਾ। ਐਂ ਕਹਿਣਾ ਪਾਸਤੇ 'ਚ ਤਾਂ ਇੰਨੀ ਇੰਨੀ ਹਲਦੀ ਪਾਈ ਪਈ ਸੀ।
ਉਹ ਚੱਲ ਕੋਈ ਨਾ, ਹਲਦੀ ਪਾ ਕੇ ਵੀ ਬਾਹਲਾ ਸਵਾਦ ਬਣਿਆ। ਨਾਲੇ ਰਹੀ ਗੱਲ, ਤੂੰ ਜਿਹੜੀ ਚੀਜ਼ ਬਣਾਈ ਹੈ ਕਦੇ ਮੈਂ ਟੋਕੀ ਵੀ ਨਹੀਂ ਹੈਗੀ, ਐਂ ਵੀ ਨਹੀਂ ਕਿਹਾ ਵੀ ਇਹ ਮਾੜੀ ਬਣੀ ਹੈ। ਹੁਣ ਜਿਹੜੀ ਚੀਜ਼ ਸਵਾਦ ਬਣੀ ਉਹਨੂੰ ਸਵਾਦ ਹੀ ਕਵਾਂਗੇ, ਮੈਂ ਬਿਨਾਂ ਗੱਲ ਤੋਂ ਕਿਵੇਂ ਭੱਟਦਾ ਉਸ ਚੀਜ਼ ਨੂੰ?
ਤੇਰੀਆਂ ਭਾਬੀਆਂ ਨੇ ਬਣਾਇਆ ਸੀ ਨਾ, ਤਾਂ ਤੈਥੋਂ ਭੰਡਿਆ ਨਹੀਂ ਜਾਂਦਾ, ਉਹਨਾਂ ਦੇ ਹੱਥ ਦੀ ਤੈਨੂੰ ਜ਼ਿਆਦਾ ਸਵਾਦ ਲੱਗਦਾ ਪਾਸਤਾ।
ਉਹ ਚੱਲ ਕੋਈ ਨਾ, ਜੇ ਉਹਨੇ ਬਣਾਤਾ ਤੂੰ ਬਣਾਤਾ, ਕਿੱਡੀ ਕੁ ਗੱਲ ਆ, ਊਂ ਹੀ ਨਾ ਮਾੜੀ ਮਾੜੀ ਗੱਲ ਤੇ ਬੋਲੀ ਜਾਇਆ ਕਰੋ। ਦੱਸ, ਵਧੀਆ ਸਵਾਦ ਬਣਿਆ ਸੀ, ਖਾ ਕੇ ਦੇਖਿਆ ਤੂੰ? ਖਾ ਕੇ ਤਾਂ ਦੇਖ ਇੱਕ ਵਾਰੀ।
ਮੈਂ ਦੇਖਿਆ ਪਾਸਤਾ ਜੀ, ਉਹਦੇ ਵਿੱਚ ਹਲਦੀ ਬਹੁਤ ਜ਼ਿਆਦਾ ਸੀਗੀ ਪਾਈ ਹੋਈ, ਠੀਕ ਆ।
ਹਾਂ,
ਨਾਲੇ ਨਾ ਪਾਸਤੇ ਦੇ ਵਿੱਚ ਕਦੇ ਵਾਸਤੇ ਹਲਦੀ ਨਹੀਂ ਬਣਦੀ ਹੈਗੀ। ਇਹ ਵੈਸਟਰਨ ਖਾਣੇ ਆ, ਆਪਣੇ ਪੰਜਾਬ ਦੇ ਖਾਣ ਤਾਂ ਲੱਗ ਜਾਂਦੇ ਆ ਤੇ ਪਤਾ ਹੈ ਨਹੀਂ ਵੀ ਇਹ 'ਚ ਹਲਦੀ ਪਾਉਣੀ ਆ ਕਿ ਨਾ ਪਾਉਣੀ ਆ। ਪੈਂਦਾ ਤਾਂ ਕੱਲਾ ਬਸ ਆਹ ਲਾਲ ਸੁੱਕੀਆਂ ਮਿਰਚਾਂ ਪੈਂਦੀਆਂ ਨੇਗੀਆਂ ਤੇ ਆਹ ਮੈਗੀ ਵਾਲੇ ਪਾਊਚ ਜੇ ਪੈ ਜਾਂਦੇ ਆ, ਠੀਕ ਆ।
ਉਹ ਮੇਰੀ ਗੱਲ ਸੁਣ, ਆਪਾਂ ਤਾਂ ਪਿੰਡਾਂ ਵਾਲੇ ਹੁੰਨੇ ਆ, ਜਿੰਨਾ ਚਿਰ ਹਲਦੀ ਨੂਣ ਮਿਰਚ ਮਸਾਲਾ ਚੰਗੀ ਤਰ੍ਹਾਂ ਚੀਜ਼ 'ਚ ਪਿਆ ਹੋਵੇ ਨਾ, ਉਹਨਾਂ ਚਿਰ ਨਾ ਲੱਜਤ ਹੀ ਨਹੀਂ ਆਉਂਦੀ ਹੈਗੀ। ਉਵੇਂ ਫਿਕਲਾ ਜਿਹਾ ਖਾਣ ਦਾ ਕੀ ਪਤਾ, ਵਧੀਆ ਘੈਂਟ ਬਣਿਆ ਹਲਦੀ ਮਿਰਚ ਪਾ ਕੇ, ਐ ਤਾਂ ਸਗੋਂ ਸਵਾਦ ਵੱਧ ਗਿਆ ਉਹਦਾ।
ਆਹ ਵੱਧ ਗਿਆ ਸਵਾਦ, ਉਹੀ ਗੱਲ ਆ, ਜਿਹੋ ਜਿਹੀ ਸਬਜ਼ੀ ਬਣਾ ਲਈ ਉਹੋ ਜਿਹਾ ਪਾਸਤਾ ਬਣਾ ਲਿਆ, ਫਿਰ ਰੋਟੀਆਂ ਨਾ ਖਾ ਲਿਆ ਕਰੋ।
ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਤੂੰ ਵੀ
ਵੈਸੇ ਵੀ ਤੁਹਾਡਾ ਬਾਪੂ ਤਾਂ ਮੈਂ ਦੇਖਿਆ ਹੈਗਾ, ਇੱਕ ਦਿਨ ਮੈਂ ਮੈਗੀ ਬਣਾਈ, ਆਖੇ ਉਹਦੇ ਨਾਲ ਮੈਂ ਰੋਟੀ ਖਾਣ ਬਹਿ ਜਾਂਦਾ। ਮੈਂ ਆਖਿਆ ਪਾਪਾ ਇਹਦੇ ਨਾਲ ਰੋਟੀ ਨਹੀਂ ਖਾਂਦੇ ਹੁੰਦੇ ਮੈਗੀ ਨਾਲ ਇਹ।
ਉਹ ਚੱਲ ਕੋਈ ਨਾ, ਮੈਂ ਤਾਂ ਆਪ ਦੋ ਰੋਟੀਆਂ ਖਾ ਲਈਆਂ ਉਹਦੇ ਨਾਲ, ਮੈਂ ਤਾਂ ਸਵਾਦ ਲੱਗੀਆਂ। ਸਬਜ਼ੀ ਵਾਲਾ ਕੰਮ ਹੀ ਹੋ ਜਾਂਦਾ, ਢਿੱਡ ਹੀ ਭਰਨਾ ਹੁੰਦਾ ਮੇਨ ਗੱਲ ਤਾਂ ਇਹ, ਪਤਾ ਨਹੀਂ ਤੈਨੂੰ ਕਿਉਂ ਨਹੀਂ ਸਮਝ ਆਉਂਦੀ ਹੈਗੀ।
ਚਲੋ ਕੋਈ ਨਹੀਂ ਜੀ, ਆਪਾਂ ਲੋਕਾਂ ਪਿੱਛੇ ਕਾਹਤੋਂ ਕਲੇਸ਼ ਪਾਈਏ। ਹੁਣ ਤੁਸੀਂ ਆ ਗਏ ਕੰਮ ਤੇ, ਤੇ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਵਾਂ ਵਧੀਆ ਜੀ, ਦੁੱਧ 'ਚ ਪੱਤੀ ਪਾ ਲੈਣੀ ਆ।
ਜਾਂ ਬਣਾ ਲਿਆ, ਬਣਾ ਲਿਆ ਚਾਹ ਦੀ ਘੁੱਟ। ਹਾਂ, ਉਹੀ ਨਾ ਬਣਾ ਲਿਆ, ਮਾੜੀ ਮਾੜੀ ਗੱਲ ਤੇ ਆਪਦਾ ਬਲੱਡ ਵਧਾਈ ਜਾਇਆ ਕਰ।
ਹੋਰ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ। ਬਲੱਡ ਨਹੀਂ ਵਧਾਉਂਦੀ ਜੀ। ਮੈਂ ਸੱਚ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਸੀ, ਦੁੱਧ 'ਚ ਪੱਤੀ ਤੇ ਮੈਂ ਪਾ ਲਿਆਉਣੀ ਆ।
ਹਾਂ,
ਤੇ ਦੋਨੇ ਜਣੀਆਂ ਨਾ ਮੇਰੇ ਨਾਲ ਬਾਹਲਾ ਜ਼ਿਆਦਾ ਕਚੀਰਾ ਕਰਦੀਆਂ ਨੇਗੀਆਂ। ਅੱਜ ਜਦੋਂ ਪਾਸਤਾ ਬਣਾਉਂਦੀਆਂ ਸੀ ਤੇ ਮੈਂ ਆਖਿਆ ਮੈਂ ਰਾਈਸ ਬਣਾਉਣੇ ਆ ਖਾਣ ਨੂੰ, ਤੇ ਮੈਨੂੰ ਨਾ ਬਣਾਉਣ ਨਹੀਂ ਦਿੱਤੇ ਹੈਗੇ। ਤੇ ਤੁਸੀਂ ਮੇਰਾ ਨਾ ਇੱਕ ਡਿਮਾਂਡ ਪੂਰੀ ਕਰੋ।
ਕੀ?
ਕੀ ਕੀ ਮੈਨੂੰ ਨਾ ਆਹ ਕੱਚ ਜਿਹੇ ਵਾਲਾ ਚੁੱਲ੍ਹਾ ਲਿਆ ਕੇ ਦਿਓ ਨਵਾਂ।
ਉਹ ਯਾਰ ਮੇਰੀ ਗੱਲ ਸੁਣ ਲੈ, ਚੁੱਲ੍ਹੇ ਚਾਲੇ ਨਾ ਤਾਂ ਅੱਡ ਬਣਨ ਮੇਰੇ ਤੇ ਦੇਖ, ਜਦੋਂ ਇੱਕ ਚੀਜ਼ ਬਣ ਗਈ, ਅੱਜ ਉਹ ਖਾ ਲਓ, ਕੱਲ ਨੂੰ ਰਾਈਸ ਬਣਾ ਲਈ। ਹਾਂ, ਜੇ ਤੈਨੂੰ ਕੱਲ ਨੂੰ ਰੋਕਣਗੀਆਂ ਬਣਾਉਣ ਤੋਂ ਹਨਾ, ਤੂੰ ਫੇਰ ਮੈਨੂੰ ਗੱਲ ਕਰੀ।
ਉਹ ਤਾਂ ਠੀਕ ਹੈ ਜੀ, ਚੁੱਲ੍ਹਾ ਨਾ ਉਹ ਬਾਹਲਾ ਪੁਰਾਣਾ ਜਿਹਾ ਹੋਇਆ, ਚੱਜ ਨਾਲ ਚੱਲਦਾ ਨਹੀਂ ਹੈਗਾ। ਮੈਨੂੰ ਆਇਆ ਨਵਾਂ, ਨਾਲੇ ਤਾਂ ਚੀਜ਼ ਪਈ ਸੋਹਣੀ ਲੱਗਦੀ ਹੈ, ਨਾਲੇ ਘਰ 'ਚ ਚੀਜ਼ ਬਣ ਜਾਂਦੀ ਹੈ। ਉਹ ਤਾਂ ਦੇਖ ਹੁਣ ਹਰਪ੍ਰੀਤ ਦਾ, ਉਹ ਵੱਡੀ ਹੈਗੀ, ਠੀਕ ਆ, ਉਹਦਾ ਚੁੱਲ੍ਹਾ, ਆਪਣਾ ਤਾਂ ਉਹਦੇ ਕੋਲ ਕੁਛ ਵੀ ਨਹੀਂ। ਮਾੜਾ ਮੋਟਾ ਸੋਚਿਆ ਕਰੋ।
ਉਹ ਤੂੰ ਨਾ ਪੁੱਠੀਆਂ ਗੱਲਾਂ ਲੈ ਕੇ ਨਾ ਬਹਿ ਜਾ ਕਰ। ਨਾਲੇ ਉਹ ਕਣਚੇ ਜਿਹਾ ਲਿਆਦਾ ਨਾ, ਤੀਜੇ ਦਿਨ ਤੋੜ ਦੋਗੇ। ਵਧੀਆ ਚੱਲੀ ਜਾਂਦਾ ਲੋਹੇ ਵਾਲਾ, ਇਹਨੂੰ ਕਿਧਰੇ ਕੋਈ ਗੋਲੀ ਨਹੀਂ ਵੱਜੀ ਹੈਗੀ। ਤੇ ਤੂੰ ਚਾਹ ਬਣਾ ਕੇ ਲਿਆ ਜਾ ਕੇ।
ਚਾਹ ਤਾਂ ਮੈਂ ਬਣਾ ਲਿਆਉਣੀ ਆ, ਗੱਲ ਤਾਂ ਪੂਰੀ ਸੁਣ ਲਿਆ ਕਰੋ। ਪਿੰਦੇ ਪਿੰਦੇ ਚਾਹ ਮੰਗੀ ਜਾਂਦੇ ਹੋ ਤਾਂ ਮੈਂ ਕੌਫੀ ਵੀ ਬਣਾ ਦੂੰ, ਹੋਰ ਦੱਸ ਤੁਹਾਡੇ ਵਾਸਤੇ ਤਾਂ।
ਕੌਫੀ ਤਾਂ ਰਹਿਣ ਦੇ, ਤੂੰ ਚਾਹ ਦੀ ਘੁੱਟ ਪੈ ਦੇ। ਹਾਂ ਦੱਸ ਕੀ ਕਹਿਣੀ ਹੈ?
ਮੈਂ ਤਾਂ ਬਸ ਇਹੀ ਕਹਿੰਦੀ ਸੀ ਵੀ ਅੰਦਰਲੀ ਰਸੋਈ 'ਚ ਹੀ ਕੰਮ ਕਰਿਆ ਕਰੂੰਗੀ ਮੈਂ, ਚੁੱਪ ਕਰਕੇ ਇੱਧਰ ਹੀ ਕੁਛ ਬਣਾਇਆ ਤੇ ਇੱਧਰ ਹੀ ਖਾਧਾ, ਇਹਨਾਂ ਨੂੰ ਪਤਾ ਹੀ ਲੱਗਣਾ।
ਹਾਂ, ਉਹ ਤੂੰ ਬਸ ਬਹਿ ਜਾ ਟਿੱਕੇ, ਬਾਹਲੀਆਂ ਮੱਤਾਂ ਨਾ ਦੇ ਮੈਨੂੰ, ਕੰਮ ਕਰ ਲੈ ਜਾ ਕੇ।
ਕਰਦੀ ਆ ਬਸ ਉਹੀ ਗੱਲ ਵੀ ਮੈਂ ਬੁਰੀ ਲੱਗਦੀ ਆ, ਬਾਕੀ ਸਾਰੇ ਚੰਗੇ ਆ।
ਆ
ਜੜਾ ਖਾਣਾ ਮੇਰੇ ਗਲ ਪੈਂਦਾ।
ਜਾ ਕੇ ਕੰਮ ਕਰ ਲਾ। ਇੱਕ ਤਾਂ ਪਤਾ ਨਹੀਂ ਕਿਹੜਾ ਇਹਨਾਂ ਨੂੰ ਮੱਤਾਂ ਦੇ ਜਾਂਦਾ, ਅੱਡ ਕਰ ਲਾ, ਫਲਾਨਾ ਕਰ ਲਾ, ਕਣਕ ਵਾਲਾ ਚੁੱਲ੍ਹਾ ਲਿਆ ਦੇ। ਬੂਥੀਆਂ ਹੈਗੀਆਂ ਤੁਹਾਡੀਆਂ ਕਣਕ ਵਾਲੇ ਚੁੱਲ੍ਹਿਆਂ ਤੇ ਚੀਜ਼ਾਂ ਬਣਾਉਣ ਵਾਲੀਆਂ ਲੱਗੀਆਂ ਇੱਥੇ। ਚਲੋ ਯਾਰ, ਟੀਵੀ ਲਾ, ਪਰ ਮੂਡ ਖਰਾਬ ਕਰਤਾ ਸਰ।
ਇੱਧਰ ਮੋੜ ਆ, ਰੋਟੀਆਂ ਇਹਦੇ ਵਿੱਚ ਪਾਈਆਂ।
ਵਿੱਚ ਪਾਈਆਂ ਬਾਜਰੇ ਦੀਆਂ ਰੋਟੀਆਂ, ਮੈਂ ਖਾਣੀਆਂ ਨਹੀਂ ਹੈਗੀਆਂ ਤਾਂ ਪਾ ਗਈ, ਠੀਕ ਆ? ਮੇਰੇ ਨਾਲ ਜ਼ਿਆਦਾ ਗੱਲਾਂ ਨਾ ਕਰੋ, ਮੈਂ ਤਾਂ ਕੰਮ ਕਰਨਾ, ਭੁੱਖ ਲੱਗੀ ਪਈ ਮੈਨੂੰ।
ਨਹੀਂ ਮੇਰੀ ਗੱਲ ਸੁਣ, ਹਜੇ ਤਾਂ ਅੱਧੇ ਟੱਬਰ ਨੇ ਰੋਟੀ ਖਾਧੀ ਐ।
ਹਾਂ, ਤੇ ਫਿਰ ਮੈਂ ਕੀ ਕਰਾਂ? ਹਜੇ ਅੱਧੇ ਟੱਬਰ ਨਹੀਂ ਖਾਧੀ ਆ, ਸਾਰਾ ਤਾਂ ਦਿਨ ਨਿਕਲ ਗਿਆ, ਪਾਸਤੇ ਬਣਾ ਬਣਾ ਖਾ ਲਏ, ਹਜੇ ਅੱਧੇ ਟੱਬਰ ਨੇ ਆ ਕੇ ਰੋਟੀ ਖਾਧੀ ਆ।
ਬੇਬੇ ਬਾਪੂ ਤੇ ਨਾਲੇ ਬੰਟੂ ਰੋਟੀ ਖਾਂਦੇ ਹੁੰਦੇ ਆ ਦੁਪਹਿਰੇ, ਤੈਨੂੰ ਇੰਨਾ ਤਾਂ ਪਤਾ ਹੀ ਆ, ਤੂੰ ਰੋਟੀਆਂ ਚੱਕ ਕੇ ਇਹਦੇ ਚ ਭਿਉਂਤਗਾ।
ਚੱਲ ਕੋਈ ਨਹੀਂ, ਮੇਰੇ ਨਾਲ ਜ਼ਿਆਦਾ ਮੂੰਹ ਨਾ ਲੱਗਿਆ ਕਰੋ ਤੁਸੀਂ, 24 ਘੰਟੇ ਭਾਅ ਨਾਲ ਲੜਾਈ। ਮੈਨੂੰ ਰੋਟੀ ਬਣਾ ਖਾ ਲੈਂਦੇ ਭੈਣ, ਭੁੱਖ ਲੱਗੀ ਮੈਨੂੰ।
ਕੋਈ ਨਾ, ਮੈਂ ਵੀ ਵੇਖਦੀ ਆ ਕਿਵੇਂ ਰੋਟੀ ਲਾ ਕੇ ਖਾਂਦੀ ਐ। ਇਹਨੂੰ ਆਏ ਨਹੀਂ ਨਾ ਪਤਾ ਮਹਿੰਗੇ ਭਾਅ ਦੀ ਕਣਕ ਐ। ਆਈ ਵਾਰ ਨਾ ਪੀਣਾ ਜਦੋਂ ਕਰਦੇ ਪਹਿਲਾਂ ਧੋਣੇ ਆ ਕਣਕ, ਤੇ ਇਹਨੂੰ ਤਾਂ ਐ ਲੱਗਦਾ ਵੀ ਇਹ ਐਂ ਸੌਖੇ ਹੋ ਜਾਂਦੇ ਆ ਕੰਮ। ਕੋਈ ਨਾ, ਆ ਗਈ ਮੈਂ ਵੀ ਤੈਨੂੰ ਲਾਉਣ ਦਿੰਨੀ ਆ ਰੋਟੀਆਂ। ਇੱਧਰ ਛੱਡ ਪ੍ਰਾਂਤ, ਐ ਕਿਵੇਂ ਲਾ ਕੇ ਰੋਟੀਆਂ ਖਾ ਲੇਂਗੀ?
ਨਾ ਮੇਰੀ ਗੱਲ ਸੁਣ, ਤੁਸੀਂ ਕਿਵੇਂ ਲਾ ਕੇ ਖਾਣੂ, ਮੈਂ ਲਾ ਕੇ ਖਾਊਂਗੀ। ਛੱਡ ਇੱਧਰ ਪਰਾਤ।
ਐ ਕਿਵੇਂ ਖਾਏਂਗੀ? ਨਹੀਂ
ਤੁਸੀਂ ਨਹੀਂ ਖਾਂਦੇ?
ਨੀ ਭੈਣੇ, ਕਾਹ ਤੋਂ ਲੜੀ ਜਾਂਦੀਆਂ ਹੁੰਦੀਆਂ, ਛੱਡੋ ਭਰਾ।
ਭੈਣੇ ਪਰਾਤ ਦੇ ਦੇ, ਠੀਕ ਹੈ? ਮੇਰੇ ਨਾਲ ਫਾਲਤੂ ਦਾ ਕਲੇਸ਼।
ਮੇਰੀ ਗੱਲ ਸੁਣ ਸ਼ਿੰਦਰ ਭੈਣੇ, ਇਹਨੇ ਸਾਰੀਆਂ ਰੋਟੀਆਂ ਚੱਕ ਕੇ ਬਾਜਰੇ ਦੀਆਂ ਨਾ ਪਸ਼ੂਆਂ ਵਾਲੇ ਦਾਣੇ 'ਚ ਭਿਉਂਤੀਆਂ। ਤੂੰ ਇਹ ਤਾਂ ਪੁੱਛ ਕਿਉਂ ਭਿਉਂਤੀਆਂ ਇਹਨੇ?
ਕਿਉਂ ਪਿਓ ਤੱਕ ਭਾਈ?
ਉਹ ਮੈਂ ਤਾਂ ਪਿਓ ਦੇਖਿਆ ਕਿ ਬਾਜਰੇ ਦੀ ਰੋਟੀ ਮੈਂ ਖਾਣੀ ਨਹੀਂ, ਮੈਂ ਕਣਕ ਦੀ ਖਾਣੀ ਹੈਗੀ। ਤੁਸੀਂ ਇਹ ਗੱਲਾਂ ਤੋਂ ਲੈਣਾ ਕਰਨਾ ਕੀ ਹੁੰਦਾਗਾ?
ਨਹੀਂ ਮੇਰੀ ਗੱਲ ਸੁਣ, ਮਹਿੰਗੇ ਭਾਅ ਦੀ ਕਣਕ ਐ, ਆਈ ਵਾਰ ਨਾ ਪੀਣਾ ਜਦੋਂ ਕਰਾਉਣੇ ਆ, ਪਹਿਲਾਂ ਧੋਣੀਆਂ ਆਪਾਂ।
ਮੀਤ, ਹਰਪ੍ਰੀਤ, ਇੱਕ ਮਿੰਟ ਚੁੱਪ ਕਰ। ਇਹ ਬਾਜਰੇ ਦੀ ਰੋਟੀ ਨਹੀਂ ਖਾਂਦੀ ਨਾ, ਇਹਦੇ ਤਾਂ ਵੱਡੇ ਵੀ ਖਾਣਗੇ। ਮੇਰੀ ਗੱਲ ਸੁਣ ਮੀਤ, ਐਤਕੀ ਨਾ ਕਣਕ ਤੂੰ ਧੋਵੇਂਗੀ ਹੈ, ਤੂੰ ਹੀ ਆਟਾ ਪਿਹਾ ਕੇ ਲਿਆਵੇਂਗੀ।
ਹਾਂ ਹਾਂ, ਬੋਲ।
ਬਾਪੂ ਨੇ ਤੇ ਬੇਬੇ ਨੇ ਸਿੱਧੀ ਗੱਲ ਕਹੀ ਹੈ ਵੀ ਭਾਈ ਸਿਆਲੋ ਸਿਆਲ ਬਾਜਰੇ ਦੀ ਰੋਟੀ ਪੱਕਣੀ ਚਾਹੀਦੀ ਆ ਘਰੇ। ਬੰਟੂ ਵੀ ਖਾ ਕੇ ਖੁਸ਼ ਆ, ਹੈਪੀ ਵੀ ਖਾ ਕੇ ਖੁਸ਼ ਆ, ਬਾਪੂ ਵੀ ਖਾਂਦਾ।
ਮੇਰੀ ਗੱਲ ਸੁਣ ਲੈ ਭੈਣੇ, ਸਾਰਾ ਟੱਬਰ ਖਾ ਕੇ ਖੁਸ਼ ਹੈ ਨਾ, ਠੀਕ ਹੈ? ਮੈਂ ਖੁਸ਼ ਨਹੀਂ ਹੈਗੀ, ਤਾਂ ਕਰਕੇ ਮੈਂ ਬਾਜਰੇ ਦੀ ਰੋਟੀ ਨਹੀਂ ਖਾਣੀ, ਮੈਨੂੰ ਨਹੀਂ ਪਸੰਦ ਹੈਗੀ। ਤੇ ਤੁਸੀਂ ਇਹ ਤੋਂ ਲੈਣਾ ਦੇਣਾ ਕੀ ਹੈ? ਮੈਂ ਤੁਹਾਨੂੰ ਐ ਕਿਹਾ ਵੀ ਦੋਨਾਂ ਜਣੀਆਂ ਮੈਨੂੰ ਐ ਦੱਸੋ, ਮੈਂ ਕਿਹਾ ਵੀ ਰੋਟੀ ਪਕਾ ਕੇ ਦਿਓ ਮੈਨੂੰ ਕਣਕ ਦੀ?
ਨੀ ਤੂੰ ਵੱਡੀ ਹੁਸ਼ਿਆਰ, ਲਾਉਣ ਰੋਟੀਆਂ ਤੜਕੇ ਲਾਉਣ ਵੇਲੇ ਤਾਂ ਤੂੰ ਟਲਦੀ ਰਹਿਨੀ ਐ, ਤੇ ਹੁਣ ਆਪਦੀਆਂ ਦੋ ਰੋਟੀਆਂ ਪਕਾਉਣ ਦੇ ਵੇਲੇ ਆ ਗਈ।
ਕਿਉਂ ਟਲਾ ਨਾ?
ਹਰਪ੍ਰੀਤ ਦੇਖ, ਇਹ ਤਾਂ ਇਹੀ ਕੁਝ ਚੱਲਦਾ, ਇਹ ਤਾਂ ਪਤਾ ਹੈ। ਜੇ ਆਪਾਂ ਜਿੱਧਰ ਨੂੰ ਇਹਨੂੰ ਕਹਾਂਗੇ ਇਹ ਉਧਰੋਂ ਪੁੱਠੇ ਪਾਸੇ ਚੱਲੂ। ਜੇ ਅੱਜ ਆਪਾਂ ਚੌਲ ਬਣਾ ਲਈਏ ਤਾਂ ਇਹ ਪਾਸਤਾ ਖਾਊਗੀ।
ਤੇ ਤੁਸੀਂ ਵੀ ਤਾਂ ਪੁੱਠੇ ਪਾਸੇ ਹੀ ਆ ਫਿਰ। ਜਦੋਂ ਮੈਂ ਚੌਲ ਬਣਾਉਣੇ ਤੁਸੀਂ ਪਾਸਤਾ, ਜੇ ਮੈਂ ਕਣਕ ਦੀ ਰੋਟੀ ਖਾਣੀ ਆ ਤੇ ਬਾਜਰੇ ਦੀ।
ਫਿਰ ਮੇਰੀ ਗੱਲ ਸੁਣ ਲੈ, ਆਟਾ ਗੁੰਨਣਾ ਨਾ ਸਾਰੇ ਟੱਬਰ ਦਾ ਗੁੰਨੀ, ਅਸੀਂ ਸਾਰੇ ਖਾਵਾਂਗੇ ਰੋਟੀ। ਆਏ ਕੱਲੀਆਂ ਤੂੰ ਵੀ ਨਹੀਂ ਦੋ ਗੁੱਲੀਆਂ ਲਾ ਕੇ ਆਪਦੀਆਂ ਖਾ ਲੇਂਗੀ।
ਕਿਉਂ ਆਏ ਕਿਵੇਂ ਸਾਰਾ ਟੱਬਰ ਖਾਓਗੇ? ਸਾਰੇ ਟੱਬਰ ਨੂੰ ਤਾਂ ਹੁਣੀ ਤੂੰ ਕਹਿ ਕੇ ਹਟੀ ਆ ਭੈਣੇ ਵੀ ਬਾਜਰਾ ਪਸੰਦ ਆ, ਠੀਕ ਆ? ਤੇ ਜੇ
ਬਾਜਰਾ ਫਿਰ ਬਾਪੂ ਜਦੋਂ ਕਹਿੰਦਾ ਹੈ ਵੀ ਮੈਂ ਰੋਟੀ ਬਾਜਰੇ ਦੀ ਖਾਣੀ ਹੈ।
ਉਹੀ ਕਹਿੰਨੀ ਆ ਫਿਰ ਇਹ ਮੈਥੋਂ ਆਟਾ ਬਣਾ ਕੇ ਕਰੂਗੀ ਕੀ, ਇਹਨੂੰ ਪੁੱਛ ਲਾ।
ਭੈਣੇ, ਸਾਂਝੇ ਘਰ 'ਚ ਤਾਂ ਇੱਕੋ ਜਿਹੀ ਚੀਜ਼ ਖਾਂਦਾ ਸਾਰਾ ਟੱਬਰ, ਤੂੰ ਕੱਲੀ ਲਈ ਦੀ ਆਈ ਬੈਠੀ ਆ ਸਾਡੇ 'ਚ। ਵੇਖ ਮੇਰੀ ਗੱਲ ਸੁਣ ਹਰਪ੍ਰੀਤ, ਜਾਂ ਤਾਂ ਬਾਪੂ ਨਾਲ ਗੱਲ ਕਰ, ਨਹੀਂ ਬੰਟੂ ਨਾਲ ਗੱਲ ਕਰ ਭਾਈ।
ਮੇਰੀ ਗੱਲ ਸੁਣ ਮੀਤ, ਸਾਂਝੇ ਚੁੱਲ੍ਹੇ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਚੁੱਲ੍ਹੇ ਤੇ ਚੀਜ਼ ਬਣ ਗਈ ਉਹੀ ਖਾਣੀ ਪਊ ਸਾਰੇ
ਜਾਂ ਕਰ ਲਓ ਜਿਹਦੇ ਨਾਲ ਕਰਨੀ ਹੈ।
ਹਾਂ,
ਟੱਬਰ ਨੂੰ, ਲੈ ਦੀ ਚੀਜ਼ ਬਣਾ ਕੇ ਨਹੀਂ ਤੂੰ ਖਾ ਸਕਦੀ।
ਫਿਰ ਭਾਈ ਨਹੀਂ ਭਾਂਡੇ ਵੰਡ ਲਓ ਆਪੋ ਆਪਦੇ, ਨਹੀਂ ਵੰਡੋ ਕੰਮ ਜਾਂ ਬੰਟੂ ਨਾਲ ਗੱਲ ਕਰ, ਫਿਰ ਆਪੀ ਬੇਬੇ ਬਾਪੂ ਨਾਲ ਗੱਲ ਕਰਾਂਗੇ ਆਪਾਂ ਤਾਂ।
ਮੈਂ ਤਾਂ ਲੈਦੀ ਚੀਜ਼ ਹੀ ਖਾਊਂਗੀ, ਠੀਕ ਹੈ? ਤੁਸੀਂ ਮੈਨੂੰ ਰੋਟੀ ਨਹੀਂ ਬਣਾਉਣ ਦਿੰਦੀਆਂ, ਪਰਾਂਤ ਨਹੀਂ ਦਿੰਦੇ, ਕੋਈ ਗੱਲ ਨਹੀਂ, ਮੈਂ ਤਾਂ ਥਾਲ 'ਚ ਗੁੰਨ ਲੂੰਗੀ ਆਟਾ ਦੋ ਰੋਟੀਆਂ ਦਾ, ਕਿੱਡੀ ਕੁ ਗੱਲ।
ਕੋਈ ਨਾ, ਤੂੰ ਗੁੰਨ ਕੇ ਵਿਖਾ, ਮੈਂ ਬਾਪੂ ਨੂੰ ਹੁਣੀ ਦੱਸ ਕੇ ਆਉਣੀ ਆ।
ਤੇ ਤੁਸੀਂ ਵੀ ਬਾਜਰੇ ਦਾ ਗੁੰਨ ਕੇ ਦਿਖਾਇਓ ਫਿਰ ਬਾਪੂ ਨੂੰ ਕੀ ਦੱਸਦੀ ਆ, ਦੱਸਦੀ ਫਿਰ ਬਾਪੂ ਨੂੰ ਮੈਂ ਮੁੱਕਰ ਜੂ ਬਾਪੂ ਕੋਲੇ। ਐਡੀ ਕੀ ਗੱਲ ਆ, ਜਿਵੇਂ ਮੁੱਕਰਦੇ ਹੁੰਦੇ, ਜਿਵੇਂ ਤੁਸੀਂ ਕਰਦੇ ਹੋ ਮੇਰੇ ਨਾਲ।
ਆਏ ਕਿ ਮੈਂ ਮੁੱਕਰ ਜਾਏਗੀ?
ਮੈਂ ਕਹੂੰ ਬਾਪੂ ਜੀ ਇਹ ਤਾਂ ਅੱਛਾ ਦੋਨੇ ਭੈਣਾਂ ਨੇ ਏਕਾ ਕਰ ਲੈਂਦੀਆਂ।
ਜਦੋਂ ਅਸੀਂ ਕੰਮ ਵੰਡਤਾ ਤੈਨੂੰ ਫਿਰ ਮੁੱਕਰੀ ਨਾ ਮੁੱਕਰੀ, ਬਾਪਾ ਗੱਲ ਹੀ ਐ ਕਰ ਦਿੰਗਾ, ਬਾਪੂ ਨੂੰ ਕਹਿ ਦੇਣਗੇ ਚਾਹੇ ਤੜਕੇ ਦਾ ਚੁੱਲ੍ਹੇ ਦਾ ਕਰਿਆ ਕਰੇ ਚਾਹੇ ਹੱਥਾਂ ਦਾ, ਇੱਕ ਟਾਈਮ ਦਾ ਤਾਂ ਕਰਨਾ ਹੀ ਪਊ।
ਬਾਪੂ ਨੂੰ ਕਿਉਂ ਕਹਾਂਗੇ ਆਪਾਂ, ਇਹਦੇ ਬੰਦੇ ਨੂੰ ਕਹਾਂਗੇ, ਇਹਦਾ ਬੰਦਾ ਵੰਡੂ ਇਹਦੇ ਕੰਮ।
ਹਾਂ
ਆਪਾਂ ਤੋਂ ਨਹੀਂ ਡਰਦੀ, ਡਰਦੀ ਤਾਂ ਇਹ ਆਪਦੇ ਬੰਦੇ ਤੋਂ ਆ। ਕੋਈ ਨਾ, ਆ ਜਾਣ ਤੇ ਬੰਟੂ ਨੂੰ।
ਚੱਲ ਵੇਖ ਮੀਂਹ ਤਾਂ ਐਵੇਂ ਘਰ ਚ ਕਲੇਸ਼ ਪਾਇਆ ਮਾੜਾ ਹੁੰਦਾ ਭਾਈ।
ਨਹੀਂ ਭੈਣੇ ਰੱਖ ਦੇ ਪ੍ਰਾਂਤ, ਮੈਂ ਤਾਂ ਖਾਂਦੀ ਨਹੀਂ ਰੋਟੀ, ਠੀਕ ਹੈ? ਤੁਸੀਂ ਬੱਬਰ ਭਰ ਲਓ, ਉੱਥੇ ਹੀ ਗੱਲ ਆ ਜਾਂਦੀ ਆ। ਤੁਸੀਂ ਆਦੇ ਬੱਬਰ ਵਧਾ ਲਓ ਖਾ ਖਾ ਕੇ, ਜਦ ਦਫਾ ਹੋ ਜਾਏ ਉੱਥੋਂ, ਮੈਂ ਨਹੀਂ ਪਕਾਉਂਦੀ ਹੈਗੀ ਰੋਟੀ।
ਬੋਲਦੀ ਕਿੱਥੋਂ ਆ? ਬੱਬਰ ਵਧਾਉਣ ਨੂੰ ਅਸੀਂ ਕਿਹੜਾ ਤੇਰੇ ਪੇਕਿਆਂ ਦਾ ਖਾ ਕੇ ਆਉਂਦੀਆਂ ਹੈਗੀਆਂ? ਜੇ ਅਸੀਂ ਦਿਨ ਰਾਤ ਇੱਥੇ ਕੰਮ ਕਰਦੀਆਂ ਤਾਂ ਖਾਂਦੀਆਂ।
ਤੇ ਮੈਂ ਕਿਹੜਾ ਕਰਦੀ ਨਹੀਂ, ਮੈਂ ਵੀ ਆਪਦਾ ਹੁਣ ਆਪਦਾ ਕਰਕੇ ਹੀ ਖਾਂਦੀ ਸੀ, ਤੁਸੀਂ ਕਰਕੇ ਖਾਣ ਨਹੀਂ ਦਿੰਦੀਆਂ ਮੈਨੂੰ।
ਨਹੀਂ ਤੂੰ ਤਾਂ ਆਪਦੇ ਜੋਗਰਾ ਕਰਦੀਆਂ ਸੀ ਤਾਂ 35 ਜੀ ਪਾਲਦੀਆਂ ਘਰ ਦੇ, 35 ਦਾ ਢਿੱਡ ਭਰਦੀਆਂ ਸੀ।
ਤੇ ਪਾਲੇ ਤੇ ਨਾ ਭਰਿਆ ਕਰੋ, ਮੈਂ ਤੁਹਾਨੂੰ ਕਹਿੰਦੀ ਹੁੰਨੀ ਉਹਨਾਂ ਦਾ ਢਿੱਡ ਭਰੋ, ਤੁਸੀਂ ਪਤਾ ਨਹੀਂ ਕਿਉਂ ਗੋਲੇ ਧੰਦੇ ਕਰਦੀਆਂ ਫਿਰਦੀਆਂ। ਮੈਂ ਤਾਂ ਤੁਹਾਨੂੰ ਕਹਿੰਦੀ ਨਹੀਂ ਵੀ ਕਰੋ ਕੰਮ।
ਮੀਤ ਮੇਰੀ ਗੱਲ ਸੁਣ, ਕੋਈ ਤੂੰ ਤਾਂ ਸਾਰਾ ਦਿਨ ਲੱਗੀ ਰਹਿੰਦੀ ਆ ਸਕੀਆਂ ਭੈਣਾਂ ਸਕੀਆਂ ਭੈਣਾਂ, ਤੂੰ ਵੀ ਸਾਡੀ ਸਗੀ ਭੈਣ ਹੀ ਆ। ਕੋਈ ਮੈਂ ਚੰਗੇ ਨੂੰ ਹੀ ਕੀਤਾ ਸੀ ਤੇਰਾ ਰਿਸ਼ਤਾ ਲਿਆ ਕੇ। ਹਰਪ੍ਰੀਤ ਨੇ ਤਾਂ ਮੈਨੂੰ ਕਿਹਾ ਸੀ ਕਿਤੇ, ਕਹਿੰਦੀ ਉਹੀ ਗੱਲ ਨਾ ਹੋ ਜਾਏ ਵੀ ਲਿਆਈ ਤਾਂ ਜਾਨੀ ਹੈਗੀ ਕਿਤੇ ਬੈਰ ਪੈ ਜੇ, ਉਹੀ ਗੱਲ ਹੋ ਗਈ ਮੇਰੇ ਨਾਲ ਤਾਂ। ਤੂੰ ਮੇਰੀ ਮਾਸੀ ਦੀ ਕੁੜੀ ਹੈਗੀ, ਕੋਈ ਦੂਰੋਂ ਨੀ ਗੀ, ਜੇ ਰਲ ਕੇ ਚੱਲ ਲਾਂਗੇ ਕੋਈ ਗੱਲ ਨਹੀਂ, ਘਰ ਬਸ ਰਹਿੰਦਾਗਾ। ਚੁਰ ਭਾਂਡੇ ਤਾਂ ਜਦੋਂ ਮਰਜ਼ੀ ਵੰਡ ਲਾ, ਨਵਾਉਣਾ ਤਾਂ ਇਕੱਠ ਔਖਾ ਹੁੰਦਾਗਾ।
ਤੇ ਇਕੱਠ ਮੈਂ ਤਾਂ ਨਿਭਾਈ ਜਾਂਦੀ ਹਾਂ ਨਾ ਇਕੱਠ 'ਚ, ਮੈਂ ਤਾਂ ਕੁਛ ਵੀ ਨਹੀਂ ਕਹਿੰਦੀ ਹੈਗੀ। ਤੁਸੀਂ ਮੈਨੂੰ ਨਾ ਪਈ ਨੂੰ ਜਰਦੀਆਂ, ਨਾ ਖਾਂਦੀ ਨੂੰ ਜਰਦੀਆਂ, ਨਾ ਪੀਂਦੀ ਨੂੰ ਜਰਦੀਆਂ। ਰਹੀ ਗੱਲ ਵੀ ਤੂੰ ਕਹਿੰਦੀ ਆ ਮੈਨੂੰ ਵਾਰ-ਵਾਰ ਮਿਹਣੇ ਮਾਰਦੀਆਂ ਵੀ ਸਕੀਆਂ ਭੈਣਾਂ ਸਕੀਆਂ, ਹਾਂ ਤੁਸੀਂ ਸਕੀਆਂ ਤੇ ਤੁਸੀਂ ਕਰ ਲੈਣੇ ਇੱਕ ਆ। ਹੁਣ ਦੋਨਾਂ ਨੇ ਪਰਾਤ ਖੋਹੀ ਨਹੀਂ ਮੈਥੋਂ, ਹੁਣ ਮੁੱਕਰੀ ਜਾਣ ਹੋਗੀਆਂ।
ਗੱਲ ਏਕੇ ਦੀ ਨਹੀਂ, ਨਾਜ਼ ਪ੍ਰਾਂਤ ਖੋਣ ਦੀ ਐ। ਮੀਤ ਤੈਨੂੰ ਇਹੀ ਗੱਲ ਕਹਿਣੇ ਹੈਗੇ ਵੀ ਜਦੋਂ ਰੋਟੀ ਸਾਰੇ ਬਾਜਰੇ ਦੀ ਖਾਂਦੇ ਆ, ਬਾਪੂ ਵੀ ਕਹਿੰਦਾ ਤੂੰ ਚੱਕ ਕੇ ਡੱਬੇ ਭਰ ਚ ਰੋਟੀ ਪਾਇਆ ਈ। ਹੁਣ ਆਪਣੇ ਰੋਟੀ ਇੱਕ ਟਾਈਮ ਪੱਕਦੀ ਐ, ਦੁਪਹਿਰੇ ਨਹੀਂ ਪਕਾਉਂਦੇ ਆਪਾਂ, ਉਹੀ ਤੱਤੀਆਂ ਕਰਕੇ ਦੁਪਹਿਰੋਂ ਖਾ ਲੈਂਦੇ ਆ। ਕੀ ਹੁੰਦਾ ਜੇ ਤੂੰ ਵੀ ਉਹੀ ਰੋਟੀ ਖਾ ਲੈਂਦੀ?
ਭੈਣੇ ਫਿਰ ਇਹ ਗੱਲ ਤੁਸੀਂ ਨਾ ਪਹਿਲਾਂ ਦੇਖਣੀ ਸੀ। ਤੇ ਉਹ ਮੇਰੀ ਮਾਸੀ ਦੀ ਕੁੜੀ ਹੈ, ਠੀਕ ਹੈ, ਮੈਥੋਂ ਵੱਡੀਆਂ ਤੁਸੀਂ ਦੋਨੇ। ਤੈਨੂੰ ਇਹ ਤਾਂ ਪਤਾ ਸੀ ਨਾ ਵੀ ਅਸੀਂ ਸ਼ਹਿਰ 'ਚ ਰਹਿੰਦੇ ਸੀ ਬਠਿੰਡੇ, ਠੀਕ ਹੈ, ਤਾਂ ਕਰਕੇ ਅਸੀਂ ਨਹੀਂ ਖਾਂਦੇ ਹੈਗੇ ਐ ਵੇਸਟ ਚੀਜ਼ਾਂ, ਨਾ ਅਸੀਂ ਬੇਹੀ ਰੋਟੀ ਖਾਂਦੇ ਆ ਤੱਤੀ ਕਰਕੇ, ਠੀਕ ਹੈ। ਅਸੀਂ ਤਾਜ਼ੀ ਓਨੀ ਕੁ ਬਣਾਉਂਦੇ ਆ, ਓਨੀ ਕੁ ਖਾਂਦੇ ਆ। ਮੈਨੂੰ ਬਣੀ ਵੀ ਉਹ ਆਦਤ, ਤਾਂ ਕਰਕੇ ਮੈਂ ਚੇਂਜ ਨਹੀਂ ਹੋ ਸਕਦੀ ਹੈਗੀ। ਤੁਸੀਂ ਜਿੰਨਾ ਬਦਲਣਾ ਬਦਲ ਲਓ।
ਗੱਲ ਚੇਂਜ ਦੀ ਨਹੀਂ, ਬੇਹੀ ਰੋਟੀ 'ਚ ਤਾਕਤ ਪਤਾ ਕਿੰਨੀ ਐ ਤੇ ਕਿੰਨੇ ਉਹ ਰੋਗ ਤੋੜਦੀ ਐ। ਨਾਲੇ ਕਿਸੇ ਵੇਲੇ ਬਦਲਮਾ ਆਟਾ ਵੀ ਖਾਣਾ ਚਾਹੀਦਾਗਾ, ਜ਼ਰੂਰੀ ਨਹੀਂ ਵੀ ਕੱਲਾ ਕਣਕ ਕੱਲੀ ਜ਼ਹਿਰ ਹੀ ਖਾਈ ਜਾਓ।
ਨਹੀਂ ਭੈਣੇ, ਤੁਹਾਡੇ ਤੋਂ ਨਾ ਸੱਚੀ ਮੈਂ ਜਿੱਤ ਨਹੀਂ ਸਕਦੀ। ਜੇ ਮੈਂ ਤੈਨੂੰ ਭੇਜਦੀ ਸੀ ਤਾਂ ਤੂੰ ਜਾਂਦੀ ਨਹੀਂ ਹੈਗੀ। ਤੁਸੀਂ ਜਿੱਤੀਆਂ, ਮੈਂ ਹਾਰੀ, ਮੈਂ ਤਾਂ ਭੁੱਖੀ ਪੈ ਜਾਂਦੀ ਆ।
ਪੈ ਜਾ, ਕੋਈ ਸਾਨ ਨਹੀਂ ਕਰਦੀ ਸਾਡੇ ਤੇ ਭੁੱਖੀ ਪੈ ਕੇ। ਕਿਹੜਾ ਕੋਈ ਤੂੰ ਕੰਮ ਕਰਦੀ ਭੁੱਖੀ ਮਰਦੀ ਹੈਗੀ ਵੀ ਭਾਈ ਬਾਹਲੀ ਭੁੱਖ ਲੱਗੂਗੀ? ਤੋਰਦੀ ਤਾਂ ਤੂੰ ਡੱਕਾ ਨੀ ਗੀ, ਆਪਦੇ ਖਸਮ ਆਏ ਤੋਂ ਲੱਗ ਜਾਂਦੀ ਹੈਗੀ ਭਾਂਡੇ ਚੱਕਣ। ਉਹਨੂੰ ਚਾਹਾਂ ਕਰ ਕਰ ਦਿਖਾਉਣੀ ਹੈਗੀ, ਉਹਨੂੰ ਵੀ ਨਹੀਂ ਦੀਂਦਾ ਸੁੱਡਲ ਜੇ ਨੂੰ ਵੀ ਤੜਕੇ ਜਦੋਂ ਰੋਟੀਆਂ ਮੈਂ ਡਿਊਟੀ ਤੇ ਜਾਣਾ, ਰੋਟੀਆਂ ਤਾਂ ਮੈਨੂੰ ਮੇਰੀਆਂ ਭਰਜਾਈਆਂ ਹੀ ਪਕਾ ਕੇ ਦਿੰਦੀਆਂ ਨੇ ਗੀਆਂ। ਕੋਈ ਨਾ, ਅੱਜ ਬੰਟੂ ਨਾਲ ਮੈਂ ਗੱਲ ਕਰੂੰਗੀ, ਹਰਪ੍ਰੀਤ ਨਹੀਂ ਕਰਦੀ ਗੀ।
ਕੀ ਕਰੀ ਜਾਂਦੇ ਸੀ?
ਕੁਛ ਨਹੀਂ ਕਰਦੀ ਸੀਗੀ।
ਉਹ ਲਿਆ ਰੋਟੀ ਰੂਟੀ ਦੀ ਬੁਰਕੀ ਲਿਆ, ਪਰ ਭੁੱਖ ਜੀ ਲੱਗੀ ਤਾਂ ਕਿਸੇ ਦੇ ਹਾਂ ਦੀ ਖਾਧੀ ਸੀ। ਉਦੋਂ ਮੈਂ ਜਾਣਾ ਸੀ ਉਹਨਾਂ ਦੇ ਕੰਮ ਜੇ ਜਿਵੇਂ ਉਦੋਂ ਕਾਹਲ ਜੀ ਨਾਲ ਖਾ ਕੇ ਲੋਕ ਵਗ ਗਿਆ।
ਰੋਟੀ ਦੀ ਭੁੱਖ ਲੱਗੀ ਸੀ ਤੁਹਾਨੂੰ?
ਉਹ ਭੁੱਖ ਜੀ ਲੱਗੀ, ਮੈਂ ਖਾ ਲਈਏ ਦੋ ਰੋਟੀਆਂ ਚਲੋ।
ਰੋਟੀ ਤਾਂ ਫਿਰ ਜਦ ਮੈਂ ਲਾ ਲੈਣੀ ਹੈਗੀ, ਇਹਨੇ ਚੱਕ ਕੇ ਨਾ ਮੀਤ ਨੇ ਸਾਰੀਆਂ ਬਾਜਰੇ ਦੀਆਂ ਰੋਟੀਆਂ ਸਾਰੀਆਂ ਖਾਣ ਵਾਲੇ ਚ ਭਿਉਂਤੀਆਂ।
ਇੱਕ ਤਾਂ ਇਹਨੇ ਲਹੂ ਪੀ ਲਿਆ, ਪਰ ਉਹਨੂੰ ਕੀ ਲੋੜ ਸੀ ਦਾਣੇ ਚ ਪਾਉਣ ਦੀ?
ਉਹਨੂੰ ਆਏ ਸੀਗਾ ਵੀ ਮੈਂ ਬਾਜਰੇ ਦੀਆਂ ਖਾਂਦੀ ਨਹੀਂ।
ਉਹ ਨਹੀਂ ਬਾਜਰੇ ਖਾਂਦੇ, ਕੋਈ ਹੋਰ ਦਾ ਕਰਦਾ ਹੀ ਹੈ। ਬੜਾ ਲਹੂ ਪੀਤਾ।
ਫਿਰ ਬਸ ਅੱਡੋ ਅੱਡੀ ਦੇ ਦਿਮਾਗ ਚੱਲਦੇ ਆ, ਲੈ ਦੱਸ।
ਆਏ ਡੋਡੀ ਚੁੱਲ੍ਹੇ ਚਲਾ ਕੇ ਤੁਹਾਡਾ ਟਾਈਮ ਪਾਸ ਹੋਊਗਾ ਕਿਵੇਂ?
ਫਿਰ ਮੈਂ ਤਾਂ ਆਪ ਕਹੀ ਜਾਂਦੀ ਹਾਂ ਵੀ ਕਿਵੇਂ ਟਾਈਮ ਪਾਸ ਹੋਊਗਾ ਅੱਡੋ ਅੱਡੀ ਦੇ ਖਾਣੇ ਖਾ ਕੇ। ਹੁਣ ਤੁਸੀਂ ਤਿੰਨ ਹੋ ਗਈਆਂ, ਜੇ ਕੀ ਹੋ ਗਿਆ ਜੇ ਤੇਰਾ ਘਰ ਵਾਲਾ ਮੁਲਾਜ਼ਮ ਲੱਗਿਆ, ਉਹਨੂੰ ਤਾਂ ਆਏਂ ਆ, ਕਿਤੇ ਤਾਂ ਮੈਂ ਮੈਗੀ ਬਣਾ ਲਾਂ, ਕਿਤੇ ਮੈਂ ਬਾਹਰੋਂ ਮੰਗਾ ਲਾਂ, ਕੁਲਚੇ ਮੰਗਾ ਲਾਂ, ਬਰਗਰ ਮੰਗਾ ਲਾਂ।
ਉਹ ਯਾਰ ਮੈਗੀ ਮੂਗੀ ਝੁਰਸ ਲੋ, ਬਣਾ ਲਓ, ਪਰ ਰੋਟੀਆਂ ਨੂੰ ਨਾ ਦਿਨ ਸਵੇਰੇ ਤੱਕ ਕੀ ਪਤਾ ਕਿੱਧਰੋਂ ਕੋਈ ਗਰੀਬ ਗੁਰਬਾ ਆ ਜੇ, ਕੌਣ ਆ ਜੇ, ਕਿਹਨੂੰ ਲੋੜ ਪੈ ਜੇ, ਉਹਨਾਂ ਦਾ ਨਾ ਸੁਨੇਹਾ ਮਚਾਓ ਪਾਓ।
ਮੈਂ ਤਾਂ ਆਪ ਕਹਿੰਦੀ ਸੀ ਨਾ ਬਾਜਰੇ ਦੀ ਰੋਟੀਆਂ, ਉਹੀ ਗੱਲ, ਥੋੜਾ ਜਿਹਾ ਬਾਜਰਾ ਪਾ ਕੇ ਪਕਾਈਆਂ ਸੀ, ਪੋਲੀਆਂ ਪੋਲੀਆਂ ਰੋਟੀਆਂ ਸੀਗੀਆਂ, ਵੀ ਕਦੋਂ ਹੀ ਖਾ ਲਾ ਬੰਦਾ, ਲੈ ਤੱਤੀਆਂ ਕਰਕੇ ਖਾ ਲੈ।
ਹੋਰ ਉਹਨੂੰ ਕਦੋਂ ਮਰਜ਼ੀ ਖਾ ਲਓ।
ਵੀ ਤੂੰ ਕੰਮ ਤਾਂ ਨਾ ਨਿਬੇੜ ਸੌਰਗੇ। ਮੈਂ ਤਾਂ ਹੁਣ ਇਹ ਗੱਲ ਕਹਿੰਦੀ ਸੀ ਲੈ, ਜੇ ਤੁਹਾਨੂੰ ਭੁੱਖ ਲੱਗੀ ਹੈ ਨਾ, ਮੈਂ ਰੋਟੀਆਂ ਦੋ ਲਾ ਦਿੰਨੀ ਆਟਾ ਗੁੰਨ ਕੇ।
ਬੜਾ ਚਾਂਬਲੇ। ਚੱਲ ਬਸ ਹੁਣ ਰੋਟੀਆਂ ਦਾ ਲਾਉਣ 2 ਮਿੰਟ ਨਾਲ ਕੀ ਹੁੰਦਾ, ਪਰ ਮੈਨੂੰ ਇਹਨਾਂ ਦੇ ਹਰਖ ਬਹੁਤ ਚੜਦਾ। ਇਹੋ ਜਿਹੀਆਂ ਬਹਿਬਤਾਂ ਪਤਾ ਨਹੀਂ ਕਿੱਥੋਂ ਸਿੱਖੇ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ। ਸਾਰਾ ਦਿਨ ਆਹ ਕੰਮ।
ਬਸ ਕੀ ਦੱਸਾਂ ਕਿ ਆਪ ਦਾ ਆਪ ਗੋਇਆ ਆਪੇ ਖੱਜਲ ਹੋਇਆ, ਬਸ ਉਹ ਕੰਮ ਹੋ ਰਿਹਾ ਹੈਗਾ।
ਕੀ ਬਸ ਕੁਛ ਨਹੀਂ ਬਸ। ਕਹਿ
ਬਸ ਇਹਨਾਂ ਤਾਂ ਇਹੀ ਕੁਝ ਚੱਲਦਾ ਹੈਗਾ। ਹੁਣ ਦੂਜੀਆਂ ਐ ਨਹੀਂ ਪਤਾ ਕੰਮ ਕਰਕੇ ਉਹਨਾਂ ਨੂੰ ਭੁੱਖ ਲੱਗੇ, ਉਹ ਸਾਬਾ ਫਰੋਲਣ।
ਗਾਹਾਂ ਬਾਤ ਤੈਨੂੰ ਕਹਿ ਦੇ ਉਹਨੂੰ ਵੀ ਤੂੰ ਇਹੋ ਜਿਹੇ ਕੰਮ ਨਾ ਭਾਈ ਕਰਿਆ ਕਰ, ਵਿਚਲੇ ਕਿਚਲੇ ਜੇ।
ਇਹਨਾਂ ਤਾਂ ਨਿਮੇੜਤਾ ਉਹਨੇ ਤਾਂ ਕੰਮ
ਚੁੱਪ ਕਰ ਜਾ ਕਰ ਤੂੰ ਆਉਂਦਾ ਹੱਥਾਂ ਤੱਕ ਪਈਆਂ ਰਹਿੰਦੇ।
ਵੀ ਤੂੰ ਖਾਈ ਜਾ ਜਿਹੜਾ ਕੁਛ ਖਾਣਾ।
ਕੋਈ ਗਰੀਬ ਗੁਰਬਾ ਵੀ ਆ ਜਾਂਦਾ, ਕੋਈ ਕਿਸੇ ਲੋੜ ਦਾ ਬੰਦਾ ਆ ਜਾਂਦਾ, ਕਿਸੇ ਆਪ ਦੇ ਬੰਦੇ ਨੂੰ ਭੁੱਖ ਲੱਗੀ ਉਦੋਂ ਤੁਰਤ ਤਾਂ ਨਹੀਂ ਇੱਕ ਅੱਧੀ ਰੋਟੀ ਦਾ ਆਟਾ ਗੁੰਨ ਕੇ ਲਾਹੀ ਦਿੰਦਾ ਬੰਦਾ, ਲਾ ਬੁਰਕੀ ਟੁੱਕੀ ਖਾ ਲੈਂਦਾ। ਚੱਲ ਕੱਲ
ਚੱਲ ਕੋਈ ਨੀ, ਮੈਂ ਸੁਨੇਹਾ ਪਕਾ ਲੂੰਗੀ ਤੇ ਉਹ ਬੰਨਿਆ ਝੋਟੀ ਤੂੰ।
ਚਲੋ ਤਾਂ ਮੈਂ ਬੰਨ ਕੇ ਉਹਨਾਂ ਦਾ ਪੱਕਾ ਦੁੱਧ ਹੋਊਗਾ, ਕਟੋ ਲਾ ਲਈ, ਮੈਂ ਆਪਣਾ ਝੋਟੀ ਬੰਨ ਕੇ ਚੰਗਾ।
ਹਾਂ, ਤੌੜੀ ਲਾਹੀ ਪਈ ਆ, ਮੈਂ ਉਹਦੇ ਚ ਪਾ ਲਿਆਉਂਗੀ।
ਬਸ ਬਸ ਉਹ ਚੋਂ ਲੈ, ਮਿੱਠਾ ਨਾ ਬਾਈ।
ਚੰਗਾ।
ਉਹ ਚਲ ਉਹਦੇ ਨਾਲ ਟਾਈਮ ਆ, ਕੀ ਖਾਸ ਗੱਲ ਹੈ ਮਾਮਾ ਗੱਗਾ। ਇਹ ਕੰਮ ਨਾ ਬਹੂਆਂ ਜਾਂ ਦੇ ਕਰੋਟੀ ਹੋਈ ਕੀ, ਜੇ ਕਹਿੰਦੇ ਆ ਤਾਂ ਬੁਰੇ ਵੱਜਦੇ ਆ। ਇਹਨਾਂ ਸਮਝ ਤੋਂ ਬਾਹਰ ਹੋ ਗਈ ਕਹਾਣੀ, ਇਹਨਾਂ ਦੇ ਪਤਾ ਨਹੀਂ ਕੀ ਦਿਮਾਗ 'ਚ ਵੜਿਆ, ਕੀ ਇਹਨੂੰ ਅਕਲ ਆਉਂਦੀ ਹੈ ਕਿ ਅਕਲ ਜਾਂਦੀ ਹੈ ਇਹਨਾਂ ਦੀ, ਐਂ ਨਹੀਂ ਸਮਝ ਆਉਂਦੀ ਮੇਰੇ ਤਾਂ ਲੱਗਦੀ। ਛੱਡ ਪਰਾਂ ਮਨਾ, ਕਿਉਂ ਐਵੇਂ ਉਹ ਕਰਿਆ।
ਲੈ ਆ ਕੱਖਾਂ ਦਾ ਸਿਆਪਾ ਤਾਂ ਮੈਨੂੰ ਹੀ ਕਰਨਾ ਪਊ। ਉਹੀ ਗੱਲ ਕਹਿੰਦੇ ਹੁੰਦੇ ਆ, ਮੁੜਕੜ ਬੋਤੀ ਬੋੜ ਥੱਲੇ ਹੈ। ਕੋਈ ਨਾ, ਮੈਂ ਵੀ ਬੰਟੂ ਨਾਲ ਗੱਲ ਕਰਦੀ ਆਂਗੀ ਅੱਜ ਤੇ ਪਾਵਾਂ ਕੱਖ।
ਕੀ ਭਾਬੀ ਕੱਲੀ ਹੋਈ ਬੋਲੀ ਜਾਨੀ ਆ?
ਭਾਈ ਕੀ ਬੋਲਾਂ, ਆਹੀ ਗੱਲ ਉਹੀ ਗੱਲ ਐ ਮੇਰੇ ਨਾਲ ਤਾਂ ਮੁੜਕੜ ਬੋਤੀ ਬੋੜ ਥੱਲੇ ਆ ਜਾਂਦੀ ਆ। ਪਹਿਲਾਂ ਤਾਂ ਕੰਜਰਖਾਨਾ ਹੀ ਨਹੀਂ ਨਿਬੜਦਾ ਘਰ ਦਾ। ਭਰਾਵਾ, ਉਹ ਤੇਰੇ ਵਾਲੀ ਮੈਡਮ ਨੂੰ ਕਹਿ ਦੇ ਕੰਮ ਕਰ ਲਿਆ ਕਰੂ ਕੋਈ, ਤੋੜ ਲਿਆ ਕਰੂ ਡੱਕਾ।
ਲੈ ਮੈਨੂੰ ਤੇਰੀ ਨਹੀਂ ਸਮਝ ਆਉਂਦੀ ਹੈਗੀ। ਪਹਿਲਾਂ ਤਾਂ ਤੂੰ ਕੰਮ ਵੰਡ ਕੇ ਦੇਤਾ ਹੈ ਵੀ ਉਹ ਚੌਂਕਾ ਚੁੱਲ੍ਹਾ ਦੇਖਿਆ ਕਰੂਗੀ ਤੇ ਮੈਂ ਆਹ ਕਰਿਆ ਕਰੂੰਗੀ, ਹੁਣ ਤੂੰ ਕਹੀ ਨੇ ਕੰਮ ਉਹ ਵੰਡ ਦੇ ਫਲਾਨਾ ਕਰਦੇ। ਮੈਨੂੰ ਤਾਂ ਭਾਬੀ ਤੇਰੀਆਂ ਗੱਲਾਂ ਨਹੀਂ ਸਮਝ ਆਉਂਦੀਆਂ ਹੈਗੀਆਂ।
ਬੇ ਭਰਾਵਾ, ਕਿਹੜਾ ਕੰਮ ਵੰਡ ਕੇ ਦਿੱਤਾ ਏ ਉਹਨੂੰ? ਸਾਡੇ ਉਹ ਕਹਿਣੇ ਚਾਹੀਦੀ, ਅਸੀਂ ਤਾਂ ਉਹ ਤਾਂ ਸਾਡੇ ਉਲਟ ਚੱਲਦੀ ਆ। ਜੇ ਤਾਂ ਅਸੀਂ ਚੌਲਾਂ ਦੇ ਚੌਲ ਬਣਾ ਲਈਏ ਤਾਂ ਮੈਂ ਪਾਸਤਾ ਖਾਣਾ, ਜੇ ਮੈਂ ਪਾਸਤਾ ਬਣਾ ਲਿਆ ਤਾਂ ਮੈਂ ਚੌਲ ਖਾਣੇ ਹੈਗੇ। ਜੇ ਕਣਕ ਦਾ ਆਟਾ ਗੁੰਨ ਲਾ ਤਾਂ ਬਾਜਰੇ ਦਾ ਖਾਣਾ, ਜੇ ਬਾਜਰਾ ਗੁੰਨ ਲਾ ਤਾਂ ਕਣਕ ਦਾ ਖਾਣਾਗਾ।
ਮੈਂ ਤਾਂ ਨਾ ਜਦੋਂ ਮੇਰਾ ਤੁਸੀਂ ਰਿਸ਼ਤਾ ਦੇਖਣ ਗਏ ਨਾ, ਮੈਂ ਉਦੋਂ ਹੀ ਕਿਹਾ ਸੀਗਾ ਵੀ ਨਾ ਆਪਦੇ ਸਰੀਕੇ ਚੋਂ ਨਾ ਲੈ, ਨਹੀਂ ਆਖੇ ਮੇਰੀ ਭੈਣ ਲੱਗਦੀ ਛੋਟੀ, ਮੈਂ ਤਾਂ ਲੈ ਕੇ ਆਉਂ ਫਲਾਨਾ ਕਰੂੰਗੀ। ਆਹ ਦੇਖ ਲੈ ਨਤੀਜੇ। ਨਾਲੇ ਰਹੀ ਗੱਲ, ਹੁਣ ਤੂੰ ਘਰ 'ਚ ਵੱਡੀ ਐ, ਜੇ ਉਹ ਕੋਈ ਮਾੜਾ ਮੋਟਾ ਕੁਛ ਬੋਲਦੀ ਉਹਨੂੰ ਪਿਆਰ ਨਾਲ ਸਮਝਾ ਦਿਆ ਕਰ। ਤੇਰੇ ਲਈ ਤਾਂ ਉਹ ਜਵਾਕਾਂ ਵਰਗੀ ਹੋ ਗਈ, ਤੇ ਹੁਣ ਜੇ ਤੂੰ ਹੀ ਲੜਨ ਲੱਗ ਗਈ ਫਿਰ ਤਾਂ ਘਰ ਚੱਲ ਪਿਆ ਬਸ।
ਮੈਂ ਨਹੀਂ ਲੜਦੀ, ਮੈਂ ਤਾਂ ਡਰਦੀ ਬੇਬੇ ਬਾਪੂ ਨੂੰ ਵੀ ਨਹੀਂ ਦੱਸਦੀ ਗੀ।
ਹੁਣ ਤੁਸੀਂ ਚਾਹੁੰਦੇ ਕੀ ਹੋ ਉਹ ਦੱਸ ਦਿਓ।
ਮੈਂ ਤਾਂ ਕੁਝ ਨਹੀਂ ਚਾਹੁੰਦੀ, ਮੈਂ ਤਾਂ ਇਹ ਕਹਿਨੀ ਆ ਵੀ ਉਹ ਕਹਿੰਦੀ ਆ ਮੈਂ ਪਸ਼ੂਆਂ 'ਚ ਨਹੀਂ ਆਉਣਾ। ਮੈਂ ਹੁਣ ਉਹਨੂੰ ਐਂ ਆਖਿਆ ਸੀ ਵੀ ਟੋਕਰੇ ਮੈਂ ਭਰ ਦਿੰਨੀ ਆ, ਦੋ ਟੋਕਰੇ ਚੱਕ ਕੇ ਜੇ ਉਹ ਖੋਲਣੀ 'ਚ ਸਿੱਟ ਦਿੰਦੀ, ਕਿੱਡੀ ਕੁ ਗੱਲ ਸੀ ਬੰਟੂ, ਕੋਈ ਵੱਡੀ ਗੱਲ ਨਹੀਂ ਸੀ ਨਾ।
ਫਿਰ
ਮੈਂ ਉਹਨੂੰ ਐਂ ਆਖਿਆਗਾ ਵੀ ਕੱਲਾ ਉਹ ਚੁੱਲ੍ਹੇ ਦਾ ਇੱਕ ਟਾਈਮ ਦਾ ਹੀ ਕਰ ਲਿਆ ਕਰੇ, ਉਹ ਤਾਂ ਇੱਕ ਦਾ ਵੀ ਨਹੀਂ ਕਰਦੀ। ਤੇਰੇ ਸਾਹਮਣੇ ਜੇ ਡਿਊਟੀ ਤੇ ਜਾਂਦੇ ਨੂੰ ਰੋਟੀਆਂ ਤੈਨੂੰ ਕੌਣ ਪਕਾ ਕੇ ਦਿੰਦਾ? ਜਾਂ ਮੈਂ ਪਕਾ ਕੇ ਦਿੰਨੀ ਆ ਜਾਂ ਭਾਈ ਹਰਪ੍ਰੀਤ ਪਕਾ ਕੇ ਦਿੰਦੀ ਆ।
ਮੇਰੀ ਗੱਲ ਸੁਣ ਭਾਬੀ, ਜੋ ਵੀ ਤੁਹਾਡਾ ਕਲੇਸ਼ ਆ ਮੈਨੂੰ ਨਹੀਂ ਪਤਾ, ਮੈਂ ਨਹੀਂ ਬੋਲਦਾ ਹੈਗਾ, ਨਾ ਬੋਲੇ ਹੈਪੀ, ਠੀਕ ਹੈ? ਤੂੰ ਆਪਦਾ ਜੇ ਗੱਲ ਕਰਨੀ ਹੈ ਤੂੰ ਬੇਬੇ ਬਾਪੂ ਨਾਲ ਗੱਲ ਕਰ ਲੈ, ਉਹ ਜਿਵੇਂ ਕਹਿੰਦੇ ਉਵੇਂ ਕਰੀ ਚੱਲੋ ਬਸ।
ਮੈਂ ਤਾਂ ਭਾਈ ਕੋਈ ਗੱਲ ਨਹੀਂ ਕਰਦੀ, ਹਰਪ੍ਰੀਤ ਨੂੰ ਕਿਹਾਗਾ, ਉਹ ਗੱਲ ਕਰੂਗੀ, ਉਹ ਬੇਬੇ ਬਾਪੂ ਨਾਲ ਗੱਲ ਕਰੂਗੀ। ਦੇਖ ਨਾ ਤਾਂ ਜਿੰਨਾ ਚਿਰ ਬੇਬੇ ਬਾਪੂ ਜਿਉਂਦੇ ਆ, ਇਹਦੇ ਵੀ ਤੈਨੂੰ ਵੀ ਪਤਾ ਨਾ ਤਾਂ ਉਹ ਆਪਾਂ ਨੂੰ ਅੱਡ ਅੱਜ ਕਰਨ ਨਾ ਕਰਨ ਕੱਲ ਨੂੰ ਹੈ।
ਉਹ ਅੱਡ ਉੱਡ ਵਾਲੀ ਤਾਂ ਗੱਲ ਹੀ ਹੈ ਨਹੀਂ, ਤੈਨੂੰ ਇਹ ਕਿਹਨੇ ਕਹਤਾ? ਮੇਰੀ ਗੱਲ ਸੁਣ ਭਾਬੀ, ਜਿੱਥੇ ਦੋ ਭਾਂਡੇ ਹੋਣਗੇ ਉਹ ਖੜਕਣਗੇ। ਮੈਨੂੰ ਤਾਂ ਐ ਸੀ ਚੱਲ ਵੀ ਉਹ ਉਹਨੂੰ ਇੰਨੀ ਅਕਲ ਹੈ ਹੀ ਨਹੀਂ ਵੀ ਤਾਂ ਬੋਲ ਦਿੰਦੀ ਆ, ਅੱਡ ਹੋਣ ਵਾਲਾ ਤਾਂ ਕਦੇ ਉਹਨੇ ਵੀ ਨਹੀਂ ਕਿਹਾ ਸੀਗਾ। ਤੂੰ ਬਿਨਾਂ ਗੱਲ ਤੋਂ ਅੱਡ ਉੱਡ ਵਾਲਾ ਕਹੀ ਜਾਂਦੀ ਆ, ਇਹ ਕੀ ਗੱਲਾਂ ਬਣੀਆਂ?
ਭਰਾਵਾ, ਜਿਹੜੇ ਹਿਸਾਬ ਨਾਲ ਉਹ ਚੱਲਦੀ ਆ, ਉਹ ਕਹੀ ਜਾਂਦੀ ਸੀ ਹਰਪ੍ਰੀਤ ਨੂੰ, ਕਹਿੰਦੀ ਮੈਂ ਮੇਰੇ ਬੰਦੇ ਤੋਂ ਕੰਚ ਦਾ ਚੁੱਲ੍ਹਾ ਮੰਗਾਉਂਗੀ।
ਉਹਨੇ ਤਾਂ ਤਾਂ ਕਿਹਾ ਸੀਗਾ ਪਹਿਲਾਂ ਨਾ ਗੱਲ ਨੂੰ ਤੁਹਾਨੂੰ ਵੀ ਵਧਾਉਣ ਦੀ ਆਦਤ ਆ। ਉਹਨੇ ਮੈਨੂੰ ਇਹ ਕਿਹਾ ਸੀ, ਕਹਿੰਦੀ ਚੁੱਲ੍ਹਾ ਪੁਰਾਣਾ ਹੋਇਆ ਪਿਆ, ਉਹ ਚੱਲਦਾ ਨਹੀਂ ਹੈਗਾ, ਮੈਨੂੰ ਨਵਾਂ ਚੁੱਲ੍ਹਾ ਲਿਆ ਦੇ ਵੀ ਉੱਥੇ ਸੋਹਣਾ ਲੱਗੂਗਾ। ਉਹਨੇ ਤਾਂ ਅੱਡ ਹੋਣ ਵਾਲੀ ਗੱਲ ਹੀ ਨਹੀਂ ਕੀ। ਆਹ ਗੱਲ ਤਾਂ ਤੂੰ ਭਾਬੀ ਵਧਾ ਕੇ ਕਹੀ ਨੇ, ਸਵੇਰੇ ਤਾਂ ਮੇਰੀ ਗੱਲ ਹੋਈ ਆ ਉਹਦੇ ਨਾਲ, ਤੂੰ ਮਾਰੀ ਜਾਂਦੀ ਆਪਦੀਆਂ।
ਮੈਂ ਆਪਦੀਆਂ ਨਹੀਂ ਮਾਰਦੀ, ਹਰਪ੍ਰੀਤ ਬੇਬੇ ਬਾਪੂ ਨਾਲ ਭਾਈ ਗੱਲ ਕਰੂਗੀ, ਆਪੇ ਕੰਮ ਵੰਡ ਦੂਗਾ।
ਚੱਲ ਕੋਈ ਨਾ, ਹਰਪ੍ਰੀਤ ਹਾਂ, ਉਹ ਜਿਵੇਂ ਕਹਿਣਗੇ, ਉਹਨਾਂ ਦੀ ਘਰ 'ਚ ਚੱਲਦੀ ਹੈ, ਉਹੀ ਜਿਵੇਂ ਫੈਸਲਾ ਕਰਨਗੇ ਉਹ ਹੋ ਜਾਊਗਾ।
ਤੂੰ ਨਹੀਂ ਵੰਡਣਾ, ਬੇਬੇ ਬਾਪੂ ਤਾਂ ਵੰਡ ਕੇ ਦੇਣਗੇ।
ਸਾਨੂੰ ਤਾਂ ਸੰਨ ਵਿਚਾਲੇ ਲਊ ਹੀ ਨਾ।
ਚੰਗਾ, ਲੈ, ਰੰਨ ਦਾ ਹੋ ਕੇ ਬਹਿ ਗਿਆ, ਇਹਨੇ ਕਿਹੜਾ ਮੇਰੀ ਸੁਣ ਲਈ। ਚੱਲ ਕੋਈ ਨਾ, ਬੇਬੇ ਬਾਪੂ ਤਾਂ ਫੈਸਲਾ ਕਰਨਗੇ। ਚੱਲ ਮੈਂ ਤਾਂ ਕੱਖ ਪਾਵਾਂ, ਮੈਂ ਤਾਂ ਨਹੀਂ ਇੰਨਾ ਜੋਗਰ ਕੋਈ ਰਹੇਗੀ, ਕੌਣ ਆਖੇ ਲੱਗਦਾ ਹੈਗਾ।